ਰੂਲ ਹੈ।
ਅਮਰੀਕਾ ਦੇ ਵਿੱਚ ਟਰੰਪ ਨੇ ਵਾਪਸੀ ਕੀਤੀ ਹੈ ਤੇ ਇਹ ਖਤਰੇ ਦੀ ਘੰਟੀ ਹੈ ਭਾਰਤੀਆਂ ਲਈ।
ਜੀ ਬਿਲਕੁਲ। ਟਰੰਪ ਨੇ ਆਂਦਿਆਂ ਹੀ ਇੰਡੀਅਨਸ ਨੂੰ, ਸਪੈਸ਼ਲੀ ਇੰਡੀਅਨਸ ਨੂੰ 2.5 ਲੱਖ ਵੀਜ਼ਾ ਅਨਾਉਂਸ ਕੀਤਾ। ਸੋ ਇਹ ਖਤਰੇ ਦੀ ਘੰਟੀ ਹੈ ਕਿ ਵੀਜ਼ੇ ਦੀ ਆਪਸ਼ਨ ਹੈ ਭਾਰਤੀਆਂ ਲਈ। ਇਸ ਵਾਰੀ ਮੈਂ ਓਪਨਲੀ ਕਹਿ ਰਿਹਾ ਕਿ ਜਿਹੜਾ 2.5 ਲੱਖ ਵੀਜ਼ਾ, ਉਹ 'ਚ ਸਭ ਤੋਂ ਵੱਧ ਚੜ੍ਹ ਕੇ ਹਿੱਸਾ ਟਰਬੋ ਇਮੀਗ੍ਰੇਸ਼ਨ ਦਾ ਹੋਏਗਾ, ਤਾਂ ਕਿ ਜਿਹੜਾ ਹੁਣ ਡੋਂਕੀ ਲਾ ਕੇ ਆਇਆ ਤੇ ਉਹਦੇ ਲਈ ਫਿਰ ਅਸੀਂ ਅੱਗੇ ਤਿਆਰ ਬੈਠੇ ਹਾਂ। ਸੋ ਮੈਨੂੰ ਲੱਗਦਾ ਕਿ 50 ਲੱਖ ਦੇ ਕੇ ਜਾਨ ਜੋਖਮ ਚ ਪਾ ਕੇ ਫਿਰ ਫੜੇ ਜਾਓਗੇ, ਫਿਰ ਵਾਪਸ ਆਓਗੇ ਜਾਂ ਪਹੁੰਚੋਗੇ ਨਹੀਂ ਜਾਂ ਕਿਸੇ ਗਲਤ ਏਜੰਟ ਦੇ ਹੱਥੀਂ ਚੜ੍ਹ ਜਾਓਗੇ। ਇੰਡੀਆ ਦੇ ਨਾਲ ਉਹ ਰਿਲੇਸ਼ਨ ਜਿਹੜੇ ਆ ਆਪਣੇ ਮਜ਼ਬੂਤ ਕਰਨਾ ਚਾਹੁੰਦੇ ਨੇ।
ਪੀਐਮ ਮੋਦੀ ਹੋਰਾਂ ਦੇ ਨਾਲ ਡੋਨਾਲਡ ਟਰੰਪ ਦੀ ਕਾਫੀ ਜ਼ਿਆਦਾ ਨਜ਼ਦੀਕੀ ਸੰਬੰਧ ਨੇ, ਹੈ ਨਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਬਿਲਕੁਲ ਜੀ, ਬਿਲਕੁਲ ਪੂਰੇ ਇੰਡੀਆ ਨੂੰ ਮਿਲ ਰਿਹਾ ਜੀ।
ਉਹ ਦੋਸਤੀ ਦਾ ਫਾਇਦਾ ਪੂਰੇ ਇੰਡੀਅਨਸ ਨੂੰ ਮਿਲ ਰਿਹਾ।
5 ਲੱਖ ਰੁਪਏ ਦੇ ਵਿੱਚ ਅਸੀਂ ਉੱਥੇ ਤੁਹਾਨੂੰ ਭੇਜਾਂਗੇ ਤੇ ਜੇ ਕੋਈ ਕਿਸੇ ਦੇ ਮਨ 'ਚ ਹੈ ਕਿ ਰਾਹ 'ਚ ਪੁੱਛਿਆ ਜਾਊਗਾ ਜਾਂ ਵਾਪਸ ਆ ਜਾਵਾਂਗੇ ਤੇ ਕੋਈ ਜਿਹੜਾ ਸਾਡੇ ਪੈਸੇ 5 ਲੱਖ ਦਿੱਤੇ ਉਹ ਕਿਤੇ ਖਰਾਬ ਤੇ ਨਹੀਂ ਹੋ ਜਾਣਗੇ। ਜੇ ਅੱਜ ਤੱਕ ਇੱਕ ਵੀ ਕੇਸ ਇੱਦਾਂ ਦਾ ਨਹੀਂ ਹੋਇਆ, ਬਟ ਜੇ ਇੱਦਾਂ ਦਾ ਕੁਝ ਹੋਏਗਾ, 5 ਲੱਖ ਦਾ 5 ਲੱਖ ਉਹਨਾਂ ਨੂੰ ਵਾਪਸ ਦਿੱਤਾ ਜਾਏਗਾ ਜੇ ਇਸ ਤਰ੍ਹਾਂ ਦਾ ਕੋਈ ਕੇਸ ਹੋਏਗਾ।
ਔਨ ਕੈਮਰਾ ਚੈਲੰਜ ਕਰ ਰਹੇ ਹੋ ਤੁਸੀਂ?
ਬਟ ਮੈਂ ਕਿਹਾ ਜੀ ਹੋਣਾ ਹੀ ਨਹੀਂ। ਜਦ ਗੌਰਮੈਂਟ ਦਾ ਇਹੀ ਰੂਲ ਹੈ ਕਿ ਤੁਸੀਂ ਬਿਨਾਂ ਫੀਸ ਪੇ ਕੀਤੇ ਆ ਸਕਦੇ ਹੋ, ਤੇ ਮੈਨੂੰ ਡਰਨ ਦੀ ਲੋੜ ਹੀ ਨਹੀਂ।
ਨੇ ਇਮੀਗ੍ਰੇਸ਼ਨ ਵਾਲੇ ਕੈਮਰੇ ਦੇ ਮੂਹਰੇ ਆ ਕੇ ਬੜੀਆਂ ਮਿੱਠੀਆਂ ਮਿੱਠੀਆਂ ਵੱਡੇ ਵੱਡੇ ਚੈਲੰਜ ਕਰ ਦਿੰਦੇ ਨੇ, ਪਰ ਪਰਦੇ ਦੇ ਪਿੱਛੇ ਦੀ ਕਹਾਣੀ ਕੁਝ ਹੋਰ ਹੁੰਦੀ ਹੈ। ਇੱਕ ਵੀਜ਼ਾ ਆਇਆ ਹੁੰਦਾ, 10-10 ਰਿਫਿਊਜ਼ਲਾਂ ਹੁੰਦੀਆਂ ਉਹਨਾਂ ਦੀਆਂ। ਇੱਕ ਫੋਟੋ ਬੜੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਵੀ ਇਹ ਮੈਕਸੀਕੋ ਦਾ ਬਾਰਡਰ ਹੈ, ਉਸਦੇ ਦੂਜੇ ਪਾਸੇ ਅਮਰੀਕਾ ਵਾਲੇ ਪਾਸੇ ਥੋੜੀ ਥੋੜੀ ਡਿਸਟੈਂਸ ਦੇ ਉੱਤੇ, ਅੱਧਾ ਅੱਧਾ ਕਿਲੋਮੀਟਰ ਦੇ ਉੱਤੇ ਪੁਲਿਸ ਦੀਆਂ ਗੱਡੀਆਂ ਖੜੀਆਂ ਹੋਈਆਂ ਨੇ।
ਮੈਕਸੀਕੋ ਬਾਰਡਰ ਵਾਲੇ ਪਾਸੇ ਨਾ ਕਿਸੇ ਨੂੰ ਸਲਾਹ ਦਿੰਦਾ ਤੇ ਨਾ ਹੀ ਮੈਂ ਜਾਂਦਾ। ਜੇ ਕਿਸੇ ਨੇ ਅਟਾਰੀ ਬਾਰਡਰ ਤੇ ਜਾਣਾ ਹੈ ਪਰੇਡ ਦੇਖਣ, ਤੇ ਮੈਂ ਉਹਨੂੰ ਕੀ ਕਹਾਂ, ਬਾਰਡਰ ਦੇ ਪਾਰ ਜਾ। ਸੋ ਮੈਂ ਬਾਰਡਰ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਮੇਰਾ। ਮੈਂ ਅਪੀਲ ਵੀ ਇਹੀ ਕਰਦਾ ਕਿ ਬਾਰਡਰ ਤੱਕ ਜਾਣ ਦੀ ਲੋੜ ਨਹੀਂ, ਅੰਬੈਸੀਆਂ ਸਭ ਕੁਝ ਦੇ ਰਹੀਆਂ। ਉਹ 2.5 ਲੱਖ ਵੀਜ਼ਾ ਮੇਰੇ ਇਕੱਲੇ ਲਈ ਨਹੀਂ ਹੈ, ਉਹ ਤੁਹਾਡੇ ਲਈ ਹੈ ਜੀ। ਕਹਿ ਸਕਦੇ ਹਾਂ ਹੁਣ ਇੱਕ ਬੱਚਾ ਸੀਗਾ ਸਾਡੇ, ਕਹਿਣਾ ਨਹੀਂ ਚਾਹੀਦਾ, ਬਟ ਉਹਨਾਂ ਦੀ ਮਦਰ ਜਿਹੜੇ ਸੀਗੇ ਉਹ ਲੋਕਾਂ ਦੇ ਘਰ ਦੇ ਵਿੱਚ ਹੈਲਪਰ ਸੀਗੇ। ਸੋ ਬੱਚੇ ਦੀ ਫੀਸ ਵੀ ਕੋਲੋਂ ਭਰੀ ਹੈ ਜੀ, ਜਿਹੜੀਆਂ ਉਹਦੀਆਂ ਬੇਸਿਕ ਫੀਸਾਂ ਹੁੰਦੀਆਂ ਉਹ ਵੀ ਕੋਲੋਂ ਦਿੱਤੀਆਂ। ਨਹੀਂ ਸੀਗੀ।
ਏਜੰਟ ਤਾਂ ਕਹਿੰਦੇ ਨੇ ਵੀ ਘਰ ਆਇਆ ਰੁਪਈਆ ਨਹੀਂ ਮੋੜਦੇ ਤੇ ਤੁਸੀਂ ਫੀਸ ਕੋਲੋਂ ਭਰੀ ਜਾਂਦੇ।
ਉਹ ਏਜੰਟ ਹੁੰਦੇ ਆ, ਅਸੀਂ ਲਾਇਸੈਂਸ ਹੋਲਡਰ ਕੰਸਲਟੈਂਟ ਆ। ਤੇ ਕੋਈ ਕਹਿ ਲਓ ਕਿ ਗੁਰੂ ਘਰ ਜਾ ਕੇ ਸੇਵਾ ਕਰਦਾ ਹੈ। ਅਸੀਂ ਸਮਝਦੇ ਹਾਂ ਕਿ ਜੇ ਗੁਰੂ ਘਰ ਤੇ ਦੇਣ ਵਾਲੇ ਬਥੇਰੇ ਆ, ਪਰ ਜੇ ਸਾਡੇ ਥਰੂ ਰੱਬ ਨੇ ਕਰਾਇਆ, ਸਾਡੇ ਥਰੂ ਹੈ, ਕਰਾਇਆ ਸਾਡੇ ਥਰੂ, ਪਰ ਕੀਤਾ ਕਿਸੇ ਵਾਸਤੇ, ਉਹ ਇਹੀ ਆਪਾਂ ਆਪਣੇ ਆਪ ਨੂੰ ਸਮਝ ਲਿਆ ਕਿ ਪੁੰਨ ਹੀ ਹੋਇਆ।
ਹੁਣ ਇਹਨਾਂ ਨੇ ਨੀਚੇ ਕਮੈਂਟ ਕਰਨੇ ਆ ਵੀ ਤੁਸੀਂ 5 ਲੱਖ ਦਾ ਬੱਚੇ ਦਾ ਵੀਜ਼ਾ ਲਵਾਤਾ, ਉਹਨੂੰ 5 ਲੱਖ ਇੱਥੇ ਦਿੰਦੇ ਕੰਮ ਖੋਲ ਲੈਂਦਾ।
ਕਾਰੋਬਾਰ ਖੋਲ੍ਹਣਾ ਸੌਖਾ, ਬਟ ਕਾਰੋਬਾਰ ਨੂੰ ਚਲਾਉਣਾ ਬਹੁਤ ਔਖਾ ਹੈ।
ਕਮਲਾ ਹੈਰਿਸ ਜੇ ਪ੍ਰੈਜ਼ੀਡੈਂਟ ਬਣ ਜਾਂਦੇ ਨੇ ਤਾਂ ਉਦੋਂ ਪੰਜਾਬੀਆਂ ਕੋਲੋਂ ਆਪਸ਼ਨਸ ਦੀ ਕੋਈ ਕਮੀ ਨਹੀਂ ਸੀ ਹੋਣੀ, ਪਰ ਹੁਣ ਬਹੁਤ ਸਾਰੇ ਸਵਾਲ ਖੜੇ ਹੋ ਗਏ ਟਰੰਪ ਦੇ ਆਉਣ।
ਜੀ ਬਿਲਕੁਲ।
ਅਦਰਵਾਈਜ਼ ਜਿਹੜੇ ਇੱਕ ਨੰਬਰ 'ਚ ਅੰਬੈਸੀ ਟੂ ਅੰਬੈਸੀ ਜਾਂਦੇ ਨੇ, ਉਹਨਾਂ ਲਈ ਕੋਈ ਰਿਸਟ੍ਰਿਕਸ਼ਨ ਨਹੀਂ। ਆਪਣੀ ਐਲੀਜੀਬਿਲਟੀ ਕ੍ਰਾਈਟੇਰੀਆ ਫੋਲੋ ਕਰੋ, ਆਪ ਦਾ ਵੀਜ਼ਾ ਲਵੋ ਐਂਡ ਸਭ ਤੋਂ ਸੌਖਾ ਵੀਜ਼ਾ ਲੈਣਾ USA the. And 2 minutes the interview ਮੈਂ ਕਹਿੰਦਾ ਕੋਈ ਵੱਡੀ ਡੀਲ ਨਹੀਂ ਹੈਗੀ। ਸੋ 2 ਮਿੰਟ, ਉਹ ਵੀ ਸਿੱਧਾ ਤੁਸੀਂ ਆਪ ਅੰਬੈਸਡਰ ਨਾਲ ਗੱਲ ਕਰਕੇ ਵੀਜ਼ਾ ਲੈ ਕੇ ਆਣਾ, ਕਿਸੇ ਕੰਸਲਟੈਂਟ ਦਾ ਵਿੱਚ ਕੋਈ ਰੋਲ ਨਹੀਂ। 25 25 30 30 ਲੱਖ ਰੁਪਏ ਦਾ ਤੁਸੀਂ ਆਪ ਵੀਜ਼ਾ ਲੈ ਕੇ ਉਹਨਾਂ ਨੂੰ ਦੇ ਰਹੇ ਹੋ।
ਇਹ 2 ਮਿੰਟ ਦੀ ਇੰਟਰਵਿਊ ਲਈ ਨਾ ਕਈ ਪੰਜਾਬੀਆਂ ਤੇ 3-3 ਸਾਲ ਲੱਗ ਜਾਂਦੇ ਨੇ ਕਲੀਅਰ ਕਰਨ।
ਉਹਨਾਂ ਦੇ ਲੱਗਦੇ ਆ ਜਿਨ੍ਹਾਂ ਨੂੰ ਸਹੀ ਗਾਈਡੈਂਸ ਨਹੀਂ ਮਿਲਦੀ। ਸਾਡੇ ਕੋਲ ਜਿਹੜੇ ਵੀ ਬੱਚੇ ਆਉਂਦੇ ਨੇ, 2 ਮਿੰਟ ਦੀ ਇੰਟਰਵਿਊ ਕਲੀਅਰ ਕਰਨ ਵਾਸਤੇ ਤੁਸੀਂ ਕਹਿ ਲਓ ਕਿ ਜੇ ਬੱਚੇ ਨੂੰ ਨਹੀਂ ਵੀ ਕੁਝ ਇੰਗਲਿਸ਼ 'ਚ ਬੋਲਣਾ ਆਉਂਦਾ ਨਾ, ਉਹ ਵੀ 10-15 ਦਿਨ 'ਚ ਕਲੀਅਰ ਕਰ ਲੈਂਦਾ।
ਵੀ ਇਹ ਟਰੰਪ ਵੀ ਜਿਹੜਾ ਹੈ ਆਉਣ ਵਾਲੇ ਦਿਨਾਂ 'ਚ ਸਖਤਾਈ ਕਰ ਸਕਦਾ ਹੈ, ਸੱਚ ਹੈ ਇਹ ਵੀ ਵੀਜ਼ਿਆਂ ਤੇ ਰੋਕ ਲੱਗ ਸਕਦੀ?
ਜੀ, ਮੈਂ ਆਲਰੇਡੀ ਕਹਿ ਚੁੱਕਿਆ ਕਿ ਵੀਜ਼ਿਆਂ ਤੇ ਰੋਕ ਲਾਣੀ ਹੁੰਦੀ ਤਾਂ ਉਹਨਾਂ ਨੇ 2.5 ਲੱਖ ਵੀਜ਼ਾ ਭਾਰਤੀਆਂ ਨੂੰ ਗ੍ਰਾਂਟ ਨਹੀਂ ਸੀ ਕਰਨਾ।
ਜਿਹੜੇ ਗਲਤ ਤਰੀਕੇ ਨਾਲ ਉੱਥੇ ਬੈਠੇ ਨੇ, ਉਹਨਾਂ ਨੂੰ ਵੀ ਡਿਪੋਰਟ ਕਰੇਗਾ ਅਮਰੀਕਾ?
ਜੀ ਦੇਖੋ, ਜੇ ਤੇ ਉਹਨਾਂ ਕੋਲ ਕੋਈ ਲੀਗਲ ਸਟੇਟਸ ਨਹੀਂ ਹੈਗਾ ਤੇ ਬਿਲਕੁਲ ਜੀ ਬਿਲਕੁਲ ਉਹਨਾਂ ਦੀ ਵਾਪਸੀ ਹੋ ਸਕਦੀ ਹੈ। ਤੁਸੀਂ ਸੁਣੀ ਯੂਕੇ ਦੀ ਡੋਂਕੀ ਲੱਗੀ, ਕੈਨੇਡਾ ਦੀ ਡੋਂਕੀ ਲੱਗੀ, ਹਮੇਸ਼ਾ USA ਦੀ ਹੀ ਡੋਂਕੀ ਲੱਗੀ। ਸਭ ਤੋਂ ਪਿਆਰਾ ਦੇਸ਼ ਹਨ ਪੰਜਾਬੀਆਂ, ਸਭ ਤੋਂ ਪਸੰਦੀਦਾ ਦੇਸ਼ USA ਹੀ ਰਿਹਾ ਵਾ। ਸੋ ਕਹਿ ਲਓ ਕਿ 2 ਮਹੀਨੇ ਉਹਨਾਂ ਨੇ ਇਨਵੈਸਟ ਕੀਤਾ, ਉਸ ਤੋਂ ਬਾਅਦ ਸਾਰੀ ਉਮਰ ਉਹਨਾਂ ਨੇ ਖਾਣਾ ਹੀ ਹੈ। ਮਾਰਚ ਇਨਟੇਕ, ਮਈ ਇਨਟੇਕ, ਸੋ ਤਿੰਨੇ ਇਨਟੇਕ ਹੱਲੇ ਅਵੇਲੇਬਲ ਨੇ। ਸਮਾਂ ਨਾ ਗਵਾਓ ਤੇ ਜਿੰਨੀ ਛੇਤੀ ਅਪਲਾਈ ਕਰ ਸਕਦੇ ਹੋ ਕਰ ਲਓ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Daily Post Punjabi ਤੇ ਮੈਂ ਤੁਹਾਡੇ ਨਾਲ ਨਵਦੀਪ ਮਾਨ। ਜੇਕਰ ਅਮਰੀਕਾ ਦੀ ਗੱਲ ਕਰੀਏ ਤਾਂ ਰੀਸੈਂਟਲੀ ਟਰੰਪ ਸਰਕਾਰ ਦੁਬਾਰਾ ਸੱਤਾ ਦੇ ਵਿੱਚ ਆਈ ਹੈ ਤੇ ਇਸ ਤੋਂ ਬਾਅਦ ਬਹੁਤ ਸਾਰੇ ਸਵਾਲ ਖੜੇ ਹੋ ਗਏ ਨੇ ਕਿ ਆਖਿਰਕਾਰ ਟਰੰਪ ਜਿਹੜੇ ਆ ਸਰਕਾਰ ਦੇ ਵਿੱਚ ਤਾਂ ਆ ਗਏ ਨੇ, ਪਰ ਅਜਿਹੇ ਦੇ ਵਿੱਚ ਕੀ ਪੰਜਾਬੀਆਂ ਨੂੰ ਵੀਜ਼ੇ ਮਿਲਣਗੇ, ਭਾਰਤੀਆਂ ਨੂੰ ਵੀਜ਼ੇ ਮਿਲਣਗੇ ਜਾਂ ਨਹੀਂ? ਇਸ ਨੂੰ ਲੈ ਕੇ ਬਹੁਤ ਵੱਡਾ ਸਵਾਲ ਹੈ। ਤਾਂ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਜਾਣਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਟਰਬੋ ਇਮੀਗ੍ਰੇਸ਼ਨ ਤੋਂ ਮਿਸਟਰ ਅਰੁਣ ਜੀ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਬਹੁਤ ਵਧੀਆ ਜੀ।
ਕਹਿੰਦੇ ਅਮਰੀਕਾ ਦੇ ਵਿੱਚ ਟਰੰਪ ਨੇ ਵਾਪਸੀ ਕੀਤੀ ਹੈ ਤੇ ਇਹ ਖਤਰੇ ਦੀ ਘੰਟੀ ਹੈ ਭਾਰਤੀਆਂ ਲਈ, ਸੱਚ ਹੈ?
ਜੀ ਬਿਲਕੁਲ। ਨਹੀਂ, ਇਹ ਤੇ ਖੁਸ਼ੀ ਦੀ ਲਹਿਰ ਹੈ ਭਾਰਤੀਆਂ ਲਈ।
ਕਿਉਂ? ਕਿਵੇਂ?
ਟਰੰਪ ਨੇ ਆਂਦਿਆਂ ਹੀ ਇੰਡੀਅਨਸ ਨੂੰ, ਸਪੈਸ਼ਲੀ ਇੰਡੀਅਨਸ ਨੂੰ 2.5 ਲੱਖ ਵੀਜ਼ਾ ਅਨਾਉਂਸ ਕੀਤਾ। ਸੋ ਇਹ ਖਤਰੇ ਦੀ ਘੰਟੀ ਹੈ ਕਿ ਵੀਜ਼ੇ ਦੀ ਆਪਸ਼ਨ ਹੈ ਭਾਰਤੀਆਂ ਲਈ। ਸੈਕਿੰਡ, ਉਹਨੇ ਜਿਹੜੀ ਖਤਰੇ ਦੀ ਘੰਟੀ ਦਿੱਤੀ ਹੈ, ਉਹ ਦਿੱਤੀ ਹੈ ਜਿਹੜੇ ਡੋਂਕੀ ਜਾਂ ਗਲਤ ਤਰੀਕੇ ਨਾਲ ਐਂਟਰ ਹੋ ਰਹੇ ਸੀ, ਜਿਹੜੇ ਕਹਿੰਦੇ ਕੰਧਾਂ ਟੱਪ ਕੇ ਜਾਂਦੇ ਜਾਂ ਬਾਰਡਰਾਂ ਤੋਂ ਨਿਕਲ ਨਿਕਲ ਜਾਂਦੇ ਆ, ਉਹ ਉਹਨਾਂ ਲਈ ਖਤਰੇ ਦੀ ਘੰਟੀ ਹੈ। ਅਦਰਵਾਈਜ਼ ਜਿਹੜੇ ਬੱਚੇ ਅੰਬੈਸੀ ਥਰੂ ਜਾ ਰਹੇ ਨੇ, ਉਹਨਾਂ ਲਈ ਇਹ ਗੋਲਡਨ ਓਪਰਚੁਨਿਟੀ ਹੈ, ਕਿਉਂਕਿ ਉਹਨੇ ਭਾਰਤੀਆਂ ਨੂੰ 2.5 ਲੱਖ ਵੀਜ਼ਾ ਅਨਾਉਂਸ ਕਰਤਾ।
ਇਹ 2.5 ਲੱਖ ਵੀਜ਼ਾ ਇਕੱਲੇ ਭਾਰਤੀਆਂ ਨੂੰ ਲੈ ਕੇ ਕੀਤਾ ਹੈ ਜਾਂ ਓਵਰਆਲ ਵਰਲਡ ਦੇ ਵਿੱਚ ਜਿੰਨੇ ਲੋਕ ਰਹਿੰਦੇ ਨੇ ਅਮਰੀਕਾ ਜਾਣ ਦੀ ਇੱਛਾ ਰੱਖ ਰਹੇ ਨੇ?
ਨਹੀਂ ਜੀ, ਇਹ ਬਿਲਕੁਲ ਭਾਰਤੀਆਂ ਲਈ ਹੈ।
ਯਾਨੀ ਸਪੈਸ਼ਲ ਤੌਰ ਤੇ ਇੰਡੀਅਨਸ ਦਾ ਜ਼ਿਕਰ ਕੀਤਾ ਹੈ।
ਜੀ ਬਿਲਕੁਲ। ਐਂਡ ਇਸ ਵਾਰੀ ਮੈਂ ਓਪਨਲੀ ਕਹਿ ਰਿਹਾ ਕਿ ਜਿਹੜਾ 2.5 ਲੱਖ ਵੀਜ਼ਾ, ਉਹ 'ਚ ਸਭ ਤੋਂ ਵੱਧ ਚੜ੍ਹ ਕੇ ਹਿੱਸਾ ਟਰਬੋ ਇਮੀਗ੍ਰੇਸ਼ਨ ਦਾ ਹੋਏਗਾ। ਜੀ।
ਔਨ ਕੈਮਰਾ ਤੁਸੀਂ ਕਹਿ ਰਹੇ ਹੋ?
ਜੀ, ਬਹੁਤ ਵਧੀਆ ਰਿਜ਼ਲਟ ਮਿਲੇ ਨੇ। ਜਿਹੜਾ ਮੈਂ ਕਾਫੀ ਇੰਟਰਵਿਊਜ਼ ਦੇ ਵਿੱਚ ਕਹਿ ਚੁੱਕਿਆ ਕਿ ਡੋਂਕੀ ਲਾਉਣ ਦੀ ਲੋੜ ਨਹੀਂ, 50-50 ਲੱਖ ਲਾਉਣ ਦੀ ਲੋੜ ਨਹੀਂ ਹੈਗੀ। ਉਹ ਹੁਣ ਟਰੰਪ ਨੇ ਆਂਦਿਆਂ ਵੀ ਅਨਾਉਂਸ ਕਰਤਾ ਕਿ ਜਿਹੜਾ ਹੁਣ ਡੋਂਕੀ ਲਾ ਕੇ ਆਇਆ ਤੇ ਉਹਦੇ ਲਈ ਫਿਰ ਅਸੀਂ ਅੱਗੇ ਤਿਆਰ ਬੈਠੇ ਹਾਂ। ਬਟ ਉਹ ਕਹਿੰਦੇ ਆ ਕਿ 2.5 ਲੱਖ ਵੀਜ਼ਾ ਅਸੀਂ ਭਾਰਤੀਆਂ ਨੂੰ ਇੱਕ ਨੰਬਰ ਦੇ ਵਿੱਚ ਅੰਬੈਸੀ ਥਰੂ ਖੁਦ ਗ੍ਰਾਂਟ ਕਰਾਂਗੇ। ਸੋ ਮੈਨੂੰ ਲੱਗਦਾ ਕਿ 50 ਲੱਖ ਦੇ ਕੇ ਜਾਨ ਜੋਖਮ 'ਚ ਪਾ ਕੇ ਫਿਰ ਫੜੇ ਜਾਓਗੇ, ਫਿਰ ਵਾਪਸ ਆਓਗੇ ਜਾਂ ਪਹੁੰਚੋਗੇ ਨਹੀਂ ਜਾਂ ਕਿਸੇ ਗਲਤ ਏਜੰਟ ਦੇ ਹੱਥੀਂ ਚੜ੍ਹ ਜਾਓਗੇ। ਉਹਦੇ ਨਾਲੋਂ ਬੈਸਟ ਹੈ ਤੁਸੀਂ ਅੰਬੈਸੀ ਜਾਓ, 2 ਮਿੰਟ ਦੀ ਇੰਟਰਵਿਊ ਹੈ, ਕਲੀਅਰ ਕਰੋ, ਵੀਜ਼ਾ ਲਵੋ ਤੇ ਆਰਾਮ ਨਾਲ ਤੁਸੀਂ ਟਰੈਵਲ ਕਰੋ।
ਇਹ ਜਿਹੜਾ 2.5 ਲੱਖ ਵੀਜ਼ਾ, ਇਹ 2024 ਲਈ ਹੈ ਜਾਂ 2025 ਲਈ ਹੈ?
ਜੀ, ਹਜੇ ਤੇ 2024 ਚੱਲ ਰਿਹਾ ਤੇ ਉਹਨਾਂ ਨੇ 2024 'ਚ ਹੀ ਅਨਾਉਂਸ ਕਰਤਾ 2.5 ਲੱਖ ਵੀਜ਼ਾ। ਹਜੇ 2025 ਆਉਣਾ ਹੈ ਤੇ ਉਦੋਂ ਟਰੰਪ ਸਰਕਾਰ ਹੋਰ ਵੀ ਨਵੀਆਂ-ਨਵੀਆਂ ਆਪਸ਼ਨਸ ਲੈ ਕੇ ਆ ਸਕਦੀ ਹੈ ਭਾਰਤੀਆਂ ਲਈ। ਬਟ ਮੇਰੀ ਰਿਕੁਐਸਟ ਇਹ ਹੈ ਕਿ ਜਿਵੇਂ ਜਿਵੇਂ ਕੈਨੇਡਾ ਸਖਤ ਹੋਇਆ, ਯੂਕੇ ਸਖਤ ਹੋਇਆ, ਇਸ ਚੀਜ਼ ਦੀ ਵੇਟ ਨਾ ਕਰੋ ਕਿ ਅੱਗੇ ਕੀ ਹੋਣਾ, ਕਿ ਹੋ ਸਕਦਾ ਟਰੰਪ ਸਰਕਾਰ ਅਗਲੀ ਵਾਰੀ 5 ਲੱਖ ਦੇ ਜਾਂ 10 ਲੱਖ ਦੇ। ਜਿਹੜੀ ਉਹਨੇ 2.5 ਲੱਖ ਵੀਜ਼ਾ ਗ੍ਰਾਂਟ ਕੀਤਾ, ਤੁਸੀਂ ਸਭ ਤੋਂ ਪਹਿਲਾਂ ਉਹਦੇ ਵਿੱਚ ਆਪਣੀ ਵੱਧ ਚੜ੍ਹ ਕੇ ਹਿੱਸਾ ਲਓ।
ਇਹ ਆਪਣੇ ਆਪ ਦੇ ਵਿੱਚ ਨਾ ਬਹੁਤ ਵੱਡੀ ਗੱਲ ਹੈ ਵੀ ਹਜੇ ਸਰਕਾਰ ਬਣੇ ਨੂੰ ਮੈਨੂੰ ਲੱਗਦਾ ਮਹੀਨਾ ਡੇਢ ਵੀ ਨਹੀਂ ਹੋਇਆ ਹੋਣਾ, ਤੇ ਸਭ ਤੋਂ ਪਹਿਲਾਂ ਜ਼ਿਕਰ ਜਿਹੜਾ ਹੈ ਨਾ ਇੰਡੀਅਨਸ ਦਾ ਕੀਤਾ, ਯਾਨੀ ਕਿ ਇਹ ਆਪਾਂ ਇਹ ਕਹਿ ਲਈਏ ਵੀ ਗੋਲਡਨ ਚਾਂਸ ਹੈ ਪੰਜਾਬੀਆਂ ਲਈ, ਭਾਰਤੀਆਂ ਲਈ।
ਬਿਲਕੁਲ ਜੀ, ਬਿਲਕੁਲ। ਨਹੀਂ ਜੀ ਨਹੀਂ, ਇੰਨਾ ਵੀ ਨਹੀਂ ਹੈਗਾ। ਬਿਲਕੁਲ ਜੀ ਬਿਲਕੁਲ। ਗੋਲਡਨ ਚਾਂਸ ਆ। ਇੰਡੀਆ ਦੇ ਨਾਲ ਉਹ ਰਿਲੇਸ਼ਨ ਜਿਹੜੇ ਆ ਆਪਣੇ ਮਜ਼ਬੂਤ ਕਰਨਾ ਚਾਹੁੰਦੇ ਨੇ। ਉਹ ਵੀ ਚਾਹੁੰਦੇ ਨੇ ਕਿ ਜਿਵੇਂ ਬਾਕੀ ਕੰਟਰੀਆਂ, ਕੈਨੇਡਾ ਦੀ ਗੱਲ ਕਰੀਏ ਤੇ ਸਭ ਤੋਂ ਪਹਿਲਾਂ ਭਾਰਤੀਆਂ ਦਾ ਨਾਂ ਆਉਂਦਾ ਕਿ ਇਹ ਸਭ ਤੋਂ ਜ਼ਿਆਦਾ ਕੈਨੇਡਾ ਦੇ ਵਿੱਚ ਆਉਂਦੇ ਨੇ। ਹੁਣ USA ਚਾਹੁੰਦਾ ਹੈ ਕਿ ਇਹ ਨਾਮ ਉਹਨਾਂ ਦੇ ਵਿੱਚ ਵੀ ਸਭ ਤੋਂ ਪਹਿਲੇ ਨੰਬਰ ਤੇ ਆਵੇ।
ਕਿਉਂਕਿ ਨਾ ਜੇ ਆਪਾਂ ਟਰੰਪ ਦੇ ਬਿਆਨਾਂ ਦੀ ਗੱਲ ਕਰੀਏ, ਬਸ ਇੱਕੋ ਬਿਆਨ ਸੋਸ਼ਲ ਮੀਡੀਆ ਤੇ ਬੜਾ ਵਾਇਰਲ ਹੋ ਰਿਹਾ ਵੀ ਜਿਹੜੇ ਗਲਤ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਆਉਂਦੇ ਨੇ ਨਾ, ਅਸੀਂ ਉਹਨਾਂ ਤੇ ਸ਼ਿਕੰਜਾ ਕੱਸਣਾ। 2.5 ਲੱਖ ਵਾਲੇ ਵੀਜ਼ੇ ਦੀ ਤਾਂ ਗੱਲ ਕਿਸੇ ਨੇ ਕੀਤੀ ਨਹੀਂ ਅੱਜ ਤੱਕ।
ਜੀ, ਅਫਵਾਹਾਂ ਫੈਲਾਉਣ ਵਾਲੇ ਬਹੁਤ ਕੁਝ ਕਰਦੇ ਆ। ਜਿਹੜੇ ਡੋਂਕੀ ਲਗਵਾਉਂਦੇ ਨੇ, ਅਗਰ ਉਹਨਾਂ ਨੂੰ ਇਹ ਸੁਣਨ ਨੂੰ ਮਿਲ ਜੇ ਕਿ ਜੀ ਡੋਂਕੀਆਂ ਹੁਣ ਬੰਦ ਹੋ ਰਹੀਆਂ, ਉਹ ਤਾਂ ਫਿਰ ਕਿਸੇ ਨਾ ਕਿਸੇ ਤਰੀਕੇ ਦਾ ਰੂਮਰ ਫੈਲਾਉਣਗੇ। ਸੋ ਮੈਂ ਰਿਕੁਐਸਟ ਕਰਨਾ ਚਾਹੁੰਦਾ ਆਪਣੇ ਸਾਰੇ ਵੀਰ ਭਰਾਵਾਂ ਨੂੰ ਕਿ ਜੇ ਤੁਸੀਂ USA ਜਾਣਾ ਚਾਹੁੰਦੇ ਹੋ ਤੇ ਰੂਮਰ ਤੋਂ ਪਹਿਲਾਂ ਇੱਕ ਚੀਜ਼ ਇਹ ਸੁਣੋ ਕਿ ਉਹਨਾਂ ਨੇ ਭਾਰਤੀਆਂ ਨੂੰ 2.5 ਲੱਖ ਵੀਜ਼ਾ ਗ੍ਰਾਂਟ ਕੀਤਾ ਤੇ ਸਖਤੀ ਕੱਸੀ ਹੈ ਜਿਹੜੇ ਬਾਰਡਰ ਟੱਪ ਕੇ ਆਉਂਦੇ ਸੀ।
ਇਹ ਆਪਾਂ ਇਹ ਕਹਿ ਲਈਏ ਨਾ ਵੀ ਪੀਐਮ ਮੋਦੀ ਹੋਰਾਂ ਦੇ ਨਾਲ ਡੋਨਾਲਡ ਟਰੰਪ ਦੀ ਕਾਫੀ ਜ਼ਿਆਦਾ ਨਜ਼ਦੀਕੀ ਸੰਬੰਧ ਨੇ, ਹੈ ਨਾ?
ਬਿਲਕੁਲ ਜੀ ਬਿਲਕੁਲ, ਬਿਲਕੁਲ ਬਿਲਕੁਲ ਜੀ ਬਿਲਕੁਲ, ਪੂਰੇ ਇੰਡੀਆ ਨੂੰ ਮਿਲ ਰਿਹਾ ਜੀ।
ਉਹ ਦੋਸਤੀ ਦਾ ਫਾਇਦਾ ਪੂਰੇ ਇੰਡੀਅਨਸ ਨੂੰ ਮਿਲ ਰਿਹਾ।
ਸੋ ਉਹਦੇ 'ਚ ਸਭ ਤੋਂ ਵੱਧ ਚੜ੍ਹ ਕੇ ਹਿੱਸਾ ਟਰਬੋ ਇਮੀਗ੍ਰੇਸ਼ਨ ਦਾ ਹੀ ਹੋਏਗਾ।
ਜੀ, ਸੋ ਬਾਰ-ਬਾਰ ਤੁਸੀਂ ਜ਼ਿਕਰ ਕਰ ਰਹੇ ਹੋ, ਬਾਕੀਆਂ ਨੂੰ ਔਖਾ ਹੋ ਜਾਣਾ।
ਮੈਨੂੰ ਬਹੁਤ ਖੁਸ਼ੀ ਹੈ, ਜਿਹੜੀਆਂ ਮੈਂ ਪਿਛਲੀਆਂ 2-4 ਇੰਟਰਵਿਊਜ਼ ਕੀਤੀਆਂ, ਉਹਦੇ 'ਚ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ। ਲੋਕੀ ਜਿਹੜੇ ਡੋਂਕਰਾਂ ਨੂੰ 10-10 ਲੱਖ ਰੁਪਈਆ ਫੜਾ ਕੇ ਬੈਠੇ ਤੇ ਆਪਣੀ ਬੁਕਿੰਗ ਦੀ ਵੇਟ ਕਰ ਰਹੇ ਸੀ ਕਿ ਆਪਾਂ ਕਦੋਂ ਸਾਡਾ ਨੰਬਰ ਆਏਗਾ ਤੇ ਕਦੋਂ ਅਸੀਂ ਬਾਰਡਰ ਟੱਪਾਂਗੇ, ਉਹ ਉਹਨਾਂ ਤੋਂ ਪੈਸੇ ਵਾਪਸ ਲੈ ਕੇ ਵਾਪਸ ਸਾਡੇ ਕੋਲ 10 ਲੱਖ ਜਿਹਨੇ ਐਡਵਾਂਸ ਫੜਾਇਆ, ਉਹਨੇ ਹਲੇ 40 ਹੋਰ ਦੇਣਾ ਹੋਣਾ ਤੇ ਉਹਨੇ 5 ਲੱਖ 'ਚ ਪੂਰਾ ਵੀਜ਼ਾ ਹੀ ਲਗਵਾ ਲਿਆ।
ਸੋ ਉਹਨੇ ਐਡਵਾਂਸ ਦੀ ਬਜਾਏ ਅੱਧੀ ਰੇਟ ਤੇ ਉਹਨੇ ਪੂਰਾ ਵੀਜ਼ਾ ਲਗਵਾ ਕੇ ਵਾਇਆ ਫਲਾਈਟ ਉੱਧਰ ਜਾ ਰਹੇ ਨੇ।
ਹੁਣ ਇੱਕ ਨਾ ਚੀਜ਼ ਨਾ ਲੋਕਾਂ ਦੇ ਮਨਾਂ 'ਚ ਇਹ ਆ ਜਾਣੀ ਹੈ ਵੀ ਜੇ ਅਮਰੀਕਾ ਆਪਾਂ ਨੂੰ 2.5 ਲੱਖ ਵੀਜ਼ਾ ਦੇ ਰਿਹਾ ਤੇ ਇਹਦਾ ਜਿਹੜਾ ਲੱਖਾਂ ਦੇ ਵਿੱਚ ਫੀਸ ਹੋਊਗੀ ਤੇ ਉਹ ਅਸੀਂ ਕਿਵੇਂ ਅਫੋਰਡ ਕਰਾਂਗੇ? ਸੱਚ ਕਿੰਨੀ ਕੁ ਫੀਸ ਹੈ ਇਹ?
ਜੀ, ਜਿਹੜੀ ਫੀਸ ਹੈ ਉਹ ਬੱਚੇ ਨੂੰ ਇੱਥੋਂ ਪੇ ਕਰਕੇ ਜਾਣ ਦੀ ਲੋੜ ਨਹੀਂ। ਬੱਚਾ ਉੱਥੇ ਜਾਵੇ, ਯੂਨੀਵਰਸਿਟੀ ਦੇ ਵਿੱਚ ਆਪ ਜਾ ਕੇ, ਅਗਰ ਉਹ 1 ਮਹੀਨੇ ਦੀ, 2 ਮਹੀਨੇ ਦੀ, 3 ਮਹੀਨੇ ਦੀ, 6 ਮਹੀਨੇ ਦੀ, ਸਾਲ ਦੀ ਇਕੱਠੀ ਫੀਸ ਜਿਸ ਤਰ੍ਹਾਂ ਉਹਦੀ ਪਾਕਟ ਅਲਾਓ ਕਰਦੀ ਹੈ, ਉੱਦਾਂ ਪੇ ਕਰ ਸਕਦਾ ਹੈ। ਇੱਥੇ ਕੀ ਹੈ ਕਿ ਏਜੰਟਸ ਉਹਨਾਂ ਨੂੰ ਪੂਰੀ ਸਾਲ ਸਾਲ ਦੀ ਫੀਸ ਜਿਹੜੀ ਹੈ ਇਕੱਠੀ ਮੰਗ ਲੈਂਦੇ ਆ, ਜੋ ਕਿ ਇੱਕ ਸਧਾਰਨ ਪਰਿਵਾਰ ਤੋਂ ਅਫੋਰਡ ਕਰਨੀ ਔਖੀ ਹੋ ਜਾਂਦੀ ਹੈ। ਸੋ ਜਦ ਗੌਰਮੈਂਟ ਦਾ ਹੀ ਰੂਲ ਹੈ ਕਿ ਤੁਸੀਂ ਫੀਸ ਉੱਥੇ ਪੇ ਕਰ ਸਕਦੇ ਹੋ ਆ ਕੇ। ਇਨਫੈਕਟ ਕਈ ਤੇ ਇਹ ਵੀ ਕਹਿੰਦੇ ਕਿ ਭਾਈ, ਜਦੋਂ ਆਪਾਂ ਏਅਰਲਾਈਨ ਤੋਂ ਜਾਂ ਇਮੀਗ੍ਰੇਸ਼ਨ ਤੋਂ ਲੰਘਣਾ ਵਾ, ਸਾਨੂੰ ਉੱਥੇ ਵੀ ਸਵਾਲ ਪੁੱਛਣਗੇ ਜੀ। ਉਹ ਵੀ ਇਹ ਸਵਾਲ ਨਹੀਂ ਪੁੱਛਦੇ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਕਿ ਗੌਰਮੈਂਟ ਦਾ ਹੀ ਰੂਲ ਹੈ ਕਿ ਤੁਸੀਂ ਫੀਸ ਬਿਨਾਂ ਪੇ ਕੀਤੇ ਉੱਥੇ ਆ ਸਕਦੇ ਹੋ ਤੇ ਆ ਕੇ ਪੇ ਕਰ ਸਕਦੇ ਹੋ। ਸੋ ਇਹਦੇ ਲਈ ਬਿਲਕੁਲ ਵੀ ਵਰੀ ਕਰਨ ਦੀ ਲੋੜ ਨਹੀਂ ਹੈਗੀ। 5 ਲੱਖ ਰੁਪਏ ਦੇ ਵਿੱਚ ਅਸੀਂ ਉੱਥੇ ਤੁਹਾਨੂੰ ਭੇਜਾਂਗੇ ਤੇ ਜੇ ਕੋਈ ਕਿਸੇ ਦੇ ਮਨ 'ਚ ਹੈ ਕਿ ਰਾਹ 'ਚ ਪੁੱਛਿਆ ਜਾਊਗਾ ਜਾਂ ਵਾਪਸ ਆ ਜਾਵਾਂਗੇ ਤੇ ਕੋਈ ਜਿਹੜਾ ਸਾਡੇ ਪੈਸੇ 5 ਲੱਖ ਦਿੱਤੇ ਉਹ ਕਿਤੇ ਖਰਾਬ ਤੇ ਨਹੀਂ ਹੋ ਜਾਣਗੇ। ਜੇ ਅੱਜ ਤੱਕ ਇੱਕ ਵੀ ਕੇਸ ਇੱਦਾਂ ਦਾ ਨਹੀਂ ਹੋਇਆ, ਬਟ ਜੇ ਇੱਦਾਂ ਦਾ ਕੁਝ ਹੋਏਗਾ, 5 ਲੱਖ ਦਾ 5 ਲੱਖ ਉਹਨਾਂ ਨੂੰ ਵਾਪਸ ਦਿੱਤਾ ਜਾਏਗਾ, ਜੇ ਇਸ ਤਰ੍ਹਾਂ ਦਾ ਕੋਈ ਕੇਸ ਹੋਏਗਾ।
ਔਨ ਕੈਮਰਾ ਚੈਲੰਜ ਕਰ ਰਹੇ ਹੋ ਤੁਸੀਂ?
ਬਟ ਮੈਂ ਕਿਹਾ ਜੀ, ਹੋਣਾ ਹੀ ਨਹੀਂ। ਜਦ ਗੌਰਮੈਂਟ ਦਾ ਹੀ ਰੂਲ ਹੈ ਕਿ ਤੁਸੀਂ ਬਿਨਾਂ ਫੀਸ ਪੇ ਕੀਤੇ ਆ ਸਕਦੇ ਹੋ, ਤੇ ਮੈਨੂੰ ਡਰਨ ਦੀ ਲੋੜ ਹੀ ਨਹੀਂ। ਮੈਂ ਤਾਂ ਕਹੂੰਗਾ ਕਿ ਬੱਚੇ ਨੂੰ ਸਭ ਤੋਂ ਵੱਡਾ ਖਤਰਾ ਹੁੰਦਾ ਕਿ ਮੇਰੀ ਰਕਮ ਨਾ ਮਰ ਜੇ, ਕਿ ਮੈਂ ਪਤਾ ਨਹੀਂ ਕਿਸ ਤਰ੍ਹਾਂ ਇਕੱਠੇ ਕਰਕੇ ਇਹਨਾਂ ਨੂੰ ਪੈਸੇ ਦਿੱਤੇ ਆ। ਤੇ ਮੈਂ ਕਹਿੰਦਾ ਜੀ, ਇਸ ਤਰ੍ਹਾਂ ਦਾ ਮਨ ਚੋਂ ਪਹਿਲਾਂ ਡਰ ਕੱਢੋ, ਸਾਡੇ ਕੋਲ ਆਓ। ਮੈਂ ਜੇ ਕੋਈ 19 21 ਹੋਏਗੀ, ਮੈਂ ਉਹਦੇ ਲਈ ਤੁਹਾਨੂੰ ਪੂਰੇ ਦੇ ਪੂਰੇ ਪੈਸੇ ਵਾਪਸ ਮੋੜਾਂਗਾ।
ਲੋਕ ਕਹਿੰਦੇ ਆ, ਕਹਿੰਦੇ ਇਮੀਗ੍ਰੇਸ਼ਨ ਵਾਲੇ ਕੈਮਰੇ ਦੇ ਮੂਹਰੇ ਆ ਕੇ ਬੜੀਆਂ ਮਿੱਠੀਆਂ ਮਿੱਠੀਆਂ ਵੱਡੇ ਵੱਡੇ ਚੈਲੰਜ ਕਰ ਦਿੰਦੇ ਨੇ, ਪਰ ਪਰਦੇ ਦੇ ਪਿੱਛੇ ਦੀ ਕਹਾਣੀ ਕੁਝ ਹੋਰ ਹੁੰਦੀ ਹੈ। ਇੱਕ ਵੀਜ਼ਾ ਆਇਆ ਹੁੰਦਾ, 10-10 ਰਿਫਿਊਜ਼ਲਾਂ ਹੁੰਦੀਆਂ ਉਹਨਾਂ ਦੀਆਂ।
ਜੀ, ਜਦੋਂ ਜੋ ਆਪਾਂ ਕੈਮਰੇ ਤੇ ਕਹਿੰਦੇ ਆ, ਜਦੋਂ ਬੱਚੇ ਦਾ ਵੀਜ਼ਾ ਆ ਜਾਂਦਾ ਹੈ, ਬੱਚਾ ਉਹ ਆਪ ਆ ਕੇ ਕੈਮਰੇ ਤੇ ਖੁਦ ਬੋਲਦਾ। ਹੁਣ ਮੈਂ ਮੀਡੀਆ ਨਾਲ ਤੇ ਕੋਈ ਸਮਝੌਤਾ ਨਹੀਂ ਕਰ ਸਕਦਾ ਜੀ। ਮੀਡੀਆ ਤੇ ਜੋ ਬੋਲਦੀ ਹੈ, ਸੱਚ ਹੀ ਬੋਲਦੀ ਹੈ। ਸੋ ਬੱਚੇ ਆਪ ਆ ਕੇ ਮੀਡੀਆ ਤੇ ਖੁਦ ਬੋਲ ਰਹੇ, ਜੇ ਇਹਨਾਂ ਨੇ 5 ਲੱਖ ਕਿਹਾ ਤੇ 5 ਲੱਖ ਹੀ ਲਿਆ। ਜੋ ਇਹਨਾਂ ਨੇ ਟਾਈਮ ਡਿਊਰੇਸ਼ਨ ਦਿੱਤੀ ਕਿ ਇੰਨੀ ਡਿਊਰੇਸ਼ਨ ਦੇ ਵਿੱਚ ਤੁਹਾਡਾ ਕੰਮ ਹੋ ਜਾਏਗਾ, ਉਹਦੇ ਵਿੱਚ ਹੀ ਹੋਇਆ। ਮੈਂ ਹੁਣ ਰੀਸੈਂਟਲੀ ਆਪਣੇ ਜਿਹੜੇ ਵੀਜ਼ਾ ਡਿਸਟਰੀਬਿਊਟ ਕੀਤੇ ਨੇ, ਉਹ ਬੱਚਿਆਂ ਨੇ ਆਪ ਕੈਮਰਾਸ ਤੇ ਆ ਆ ਕੇ ਬੋਲਿਆ ਕਿ ਇਹਨਾਂ ਨੇ ਸਾਨੂੰ 5 ਕਿਹਾ ਸੀਗਾ ਤੇ 5 ਹੀ ਲਿਆ।
ਬਾਕੀ ਤਾਂ 25 25, 30 30 ਤੇ ਤੁਸੀਂ 5 ਲੱਖ ਰੁਪਏ।
ਜੀ, ਮੇਰਾ 5 'ਚ ਵੀ ਹੋਰ ਵੱਧ ਰਿਹਾ। ਉਹਨਾਂ ਦਾ 25 'ਚ ਮੈਨੂੰ ਪਤਾ ਨਹੀਂ ਵੱਧ ਰਿਹਾ ਕਿ ਘਟ ਰਿਹਾ, ਮੇਰਾ 5 'ਚ ਹੋਰ ਵੱਧ ਰਿਹਾ। ਐਂਡ ਮੈਨੂੰ ਬੜੀ ਖੁਸ਼ੀ ਹੈ ਕਿ ਜਿਹੜੇ ਬੱਚੇ ਹੁਣ ਸਾਡੇ ਨਾਲ ਜੁੜ ਰਹੇ ਨੇ, ਕਿਸੇ ਨੇ 25 ਲੱਖ ਦਾ ਪੈਕੇਜ ਕੀਤਾ ਸੀ, ਉਹ ਵੀ 5 'ਚ ਆ ਗਿਆ। ਜਿਹਨੇ ਕਿਸੇ ਡੋਂਕੀ ਵਾਲੇ ਨੂੰ ਹੱਥ ਪੈਸੇ ਫੜਾਏ ਸੀ, ਉਹ ਵੀ 5 'ਚ ਆ ਗਿਆ। So I am very happy.
ਪੂਰੇ ਪੰਜਾਬ ਤੋਂ ਤੁਹਾਡੇ ਕੋਲ ਪਹੁੰਚ ਰਹੇ ਨੇ ਜਾਂ ਦੂਜੀ ਸਟੇਟਸ ਤੋਂ ਵੀ?
ਦੂਸਰੀ ਸਟੇਟ ਤੋਂ ਵੀ ਹੈ ਜੀ ਸਾਡੇ ਕੋਲ। ਸਾਡੇ ਕੋਲ ਆਪਣਾ ਹਿਮਾਚਲ ਤੋਂ ਬੱਚੇ ਨੇ, ਸਾਡੇ ਕੋਲ ਜੰਮੂ ਤੋਂ ਬੱਚੇ ਨੇ, ਸਾਡੇ ਕੋਲ ਹਰਿਆਣੇ ਦੇ ਵਿੱਚੋਂ ਬੱਚੇ ਨੇ। ਰੀਸੈਂਟਲੀ ਇੱਕ ਕੇਸ ਆਇਆ ਸਾਡੇ ਕੋਲ, ਕਿਸੇ ਨੇ ਉਹਨਾਂ ਦਾ ਕੈਨੇਡਾ ਦਾ ਵੀਜ਼ਾ ਰਿਫਿਊਜ਼ ਕਰਵਾ ਦਿੱਤਾ ਸੀ। ਉਹ ਹਰਿਆਣੇ ਤੋਂ ਪਤਾ ਨਹੀਂ ਕਿੱਥੋਂ ਲੱਭਦੇ ਲੱਭਾਉਂਦੇ ਸਾਨੂੰ ਆਪਣੇ ਕੋਲ ਆ ਗਏ ਨੇ। And you can not believe, without ਕਿ ਜਿਹੜਾ ਹਰਿਆਣੇ ਤੋਂ ਆਇਆ, ਮੇਰਾ ਕਹਿਣਾ ਉਹਨਾਂ ਦਾ ਕੋਈ ਜਾਣ ਪਛਾਣ ਪੁਰਾਣੀ ਹੋਏਗੀ, ਫਿਰ ਵੀ ਉਹ ਅਪਲਾਈ ਕਰਕੇ ਗਿਆ।
ਐਂਡ ਪਹਿਲੀ ਵਾਰੀ 'ਚ ਹੀ, ਇਹ ਨਹੀਂ ਕਿ 10 ਵਾਰੀ ਆਇਆ, ਵਿੰਡੋ ਸ਼ਾਪਿੰਗ ਕੀਤੀ, ਫਿਰ ਪਹਿਲੀ ਵਾਰੀ 'ਚ ਹੀ ਉਹ ਅਪਲਾਈ ਕਰਕੇ ਗਿਆ।
ਵੀਜ਼ਾ ਆ ਗਿਆ ਉਹਨਾਂ ਦਾ?
ਹਾਲੇ ਪ੍ਰੋਸੈਸ ਸਟਾਰਟ ਹੈ ਜੀ।
ਯਾਨੀ ਕਿ ਮਤਲਬ ਜ਼ਿਆਦਾਤਰ ਜੇ ਵੀਜ਼ਿਆਂ ਦੀ ਗੱਲ ਕਰੀਏ ਵੀ ਤੁਹਾਡੇ ਥਰੂ ਬਹੁਤ ਵੀਜ਼ੇ ਆ ਰਹੇ ਨੇ ਤੇ ਲੋਕ ਤੁਹਾਡੇ ਤੇ ਟਰਸਟ ਕਰ ਸਕਦੇ ਨੇ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ, ਸਭ ਤੋਂ ਵੱਡੀ ਚੀਜ਼ ਹੈ ਜਿਹੜਾ ਟਰਸਟ ਫੈਕਟਰ ਐਂਡ ਜਿਹੜੀ ਨਵੀਂ ਚੇਨ ਜੁੜਦੀ ਹੈ ਨਾ ਹਰ ਇੱਕ ਦੇ ਨਾਲ, ਉਹ ਆਪਣੇ ਆਪ ਨੂੰ ਹੀ ਮੋਟੀਵੇਟ ਕਰਦੀ ਹੈ। ਸੋ ਮੈਂ ਇਸ ਚੀਜ਼ ਲਈ ਬਹੁਤ ਖੁਸ਼ ਹਾਂ ਕਿ ਜਿਹੜੇ ਨਵੇਂ ਬੰਦੇ ਜੁੜਦੇ ਨੇ, ਇਸ ਟਰਸਟ ਨਾਲ ਜੁੜਦੇ, ਜੇ ਉਹਦਾ ਆਇਆ ਤਾਂ ਮੇਰਾ ਵੀ ਆ ਜਾਊਗਾ।
ਤੁਸੀਂ ਬਾਰ-ਬਾਰ ਜ਼ਿਕਰ ਕਰ ਰਹੇ ਹੋ ਵੀ 5 ਲੱਖ ਦੇ ਵਿੱਚ ਤੁਸੀਂ ਵੀਜ਼ਾ ਲਵਾਉਂਦੇ ਹੋ, ਦੂਜਾ ਤੁਸੀਂ ਇਹ ਜ਼ਿਕਰ ਕਰ ਰਹੇ ਹੋ ਵੀ ਫੀਸ ਬੱਚਾ ਉੱਥੇ ਜਾ ਕੇ ਪੇ ਕਰ ਸਕਦਾ ਹੈ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਇਹ 5 ਲੱਖ ਦੇ ਵਿੱਚ ਹੁਣ ਤੁਹਾਡੀ ਬੱਚੇ ਦੀ ਫੀਸ ਵੀ ਹੈ ਜਾਂ ਬੱਚੇ ਨੂੰ ਫੀਸ ਉੱਥੇ ਜਾ ਕੇ ਪੇ ਕਰਨੀ ਪਏਗੀ?
ਬੱਚੇ ਨੂੰ ਫੀਸ ਉੱਥੇ ਜਾ ਕੇ ਪੇ ਕਰਨੀ ਪਏਗੀ। ਪਹਿਲਾਂ ਬੱਚਾ ਉੱਥੇ ਜਾ ਕੇ ਦੇਖੇ ਕਿ ਮੈਨੂੰ ਯੂਨੀਵਰਸਿਟੀ ਦਾ ਮਾਹੌਲ ਕਿੱਦਾਂ, ਮੈਂ ਕਿੰਨੀ ਪੇ ਕਰਨੀ ਹੈ, ਰੈਦਰ ਦੈਨ ਮੈਂ ਇੱਥੋਂ ਉਹਨਾਂ ਤੋਂ 10-10, 15-15 ਲੱਖ ਰੁਪਈਆ ਫੀਸਾਂ ਪੇ ਕਰਾਵਾਂ। ਬੱਚਾ ਉੱਥੋਂ ਦਾ ਮਾਹੌਲ ਦੇਖ ਕੇ, ਬੱਚਾ ਉੱਥੇ ਜਾ ਕੇ ਬਾਕੀ ਬੱਚਿਆਂ ਦੇ ਨਾਲ ਸਾਂਝ ਪਾਵੇ ਕਿ ਬਈ ਤੂੰ ਕਿੰਨੀ ਦਿੱਤੀ, ਆਪਣੀ ਪੋਕਟ ਦੇਖੇ, ਫਿਰ ਪੇ ਕਰੇ, ਨਾ ਕਿ ਮੇਰੇ ਕਿਹਾ ਜਾਂ ਕਿਸੇ ਕੰਸਲਟੈਂਟ ਦੇ ਕਿਹਾ 25-25 ਲੱਖ ਰੁਪਈਆ ਪੇ ਕਰਨ ਦੀ ਲੋੜ ਨਹੀਂ।
ਯਾਨੀ ਕਿ ਫਿਰ ਜਿਹੜੇ 25-25 ਲੱਖ ਰੁਪਏ ਏਜੰਟ ਲਈ ਜਾਂਦੇ ਸੀ, ਉਹ 25 ਲੱਖ ਤਾਂ ਫਿਰ ਆਪਣੀ ਜੇਬ 'ਚ ਹੀ ਪਾਉਂਦੇ ਹੋਣੇ ਆ।
ਮੈਂ ਇਹ ਗੱਲਾਂ ਨਹੀਂ ਕਹਿਣੀਆਂ ਚਾਹੁੰਦਾ ਕਿਉਂਕਿ ਬਹੁਤ ਸਾਰੀਆਂ ਮੇਰੇ ਤੋਂ ਨਾ
ਪਰ ਸੱਚ ਸਾਹਮਣੇ ਲਿਆਉਣਾ ਬਹੁਤ ਜ਼ਰੂਰੀ ਹੈ।
ਕਹਿ ਸਕਦੇ ਹਾਂ ਕਿ ਜੇਬ 'ਚ ਪਾ ਰਹੇ ਸੀ ਜਾਂ ਕਹਿ ਲਓ ਕਿ ਥੋੜ੍ਹੀ ਬਹੁਤ ਫੀਸ ਪੇ ਕਰ ਦਿੰਦੇ ਸੀ, ਬਾਕੀ ਸਾਰਾ ਸੇਵ ਕਰ ਲੈਂਦੇ ਸੀ, ਜਾਂ ਬੱਚੇ ਨੂੰ ਟੀਟੀ ਕਾਪੀ ਯਾਨੀ ਕਿ ਫੀਸ ਦੀ ਕਾਪੀ ਦੇ ਦਿੰਦੇ ਸੀ, ਹੁੰਦੀ ਕੁਛ ਸੀਗੀ, ਦਿੱਤੀ ਕੁਛ ਹੁੰਦੀ ਸੀ। ਸੋ ਬਹੁਤ ਸਾਰੇ ਸਿਨੈਰੀਓਸ ਹੈ ਜੋ ਕਿ ਬਹੁਤ ਸਾਰੀਆਂ ਚੀਜ਼ਾਂ ਮੈਂ ਕੈਮਰੇ 'ਤੇ ਦੱਸ ਵੀ ਨਹੀਂ ਪਾਵਾਂਗਾ, ਪਰ ਹੁੰਦਾ ਇੱਦਾਂ ਹੀ ਸੀਗਾ ਕਿ ਫੀਸ ਉਹਨਾਂ ਕੋਲ ਹੀ ਰਹਿ ਜਾਂਦੀ ਸੀ।
ਡੋਨਾਲਡ ਟਰੰਪ ਨੇ ਜਦੋਂ ਨਾ ਇਲੈਕਸ਼ਨ ਜਿੱਤਣ ਤੋਂ ਬਾਅਦ ਇੱਕ ਸਪੀਚ ਦਿੱਤੀ, ਉਸ ਦੇ ਵਿੱਚ ਉਹਨਾਂ ਨੇ ਜਿੱਥੇ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਜ਼ਿਕਰ ਕੀਤਾ ਨਾ, ਤੇ ਉਸ ਸਪੀਚ ਤੋਂ ਬਾਅਦ ਇੱਕ ਫੋਟੋ ਬੜੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਵੀ ਇਹ ਮੈਕਸੀਕੋ ਦਾ ਬਾਰਡਰ ਹੈ, ਉਸ ਦੇ ਦੂਜੇ ਪਾਸੇ ਅਮਰੀਕਾ ਵਾਲੇ ਪਾਸੇ ਥੋੜ੍ਹੀ ਥੋੜ੍ਹੀ ਡਿਸਟੈਂਸ ਦੇ ਉੱਤੇ, ਅੱਧਾ ਅੱਧਾ ਕਿਲੋਮੀਟਰ ਦੇ ਉੱਤੇ ਪੁਲਿਸ ਦੀਆਂ ਗੱਡੀਆਂ ਖੜੀਆਂ ਹੋਈਆਂ ਨੇ, ਵੀ ਇਹ ਲੋਕੀ ਕਹਿੰਦੇ ਪਏ ਨੇ ਵੀ ਇਹ ਜਿਹੜਾ ਨਾ ਕਾਰਵਾਈ ਟਰੰਪ ਦੇ ਵੱਲੋਂ ਕੀਤੀ ਗਈ ਹੈ। ਉਹ ਫੋਟੋ ਦੇ ਪਿੱਛੇ ਦੀ ਸੱਚਾਈ ਤੁਹਾਨੂੰ ਪਤਾ ਹੈ?
ਜੀ ਦੇਖੋ, ਪਹਿਲੀ ਗੱਲ ਤੇ ਮੈਂ ਮੈਕਸੀਕੋ ਬਾਰਡਰ ਵਾਲੇ ਪਾਸੇ ਨਾ ਕਿਸੇ ਨੂੰ ਸਲਾਹ ਦਿੰਦਾ ਅਤੇ ਨਾ ਹੀ ਮੈਂ ਜਾਂਦਾ। ਮੇਰਾ ਤਾਂ ਸਿੱਧਾ ਸਿੱਧਾ ਹਿਸਾਬ ਹੈ, US embassy 'ਚ ਜਾਓ, ਵੀਜ਼ਾ ਲਵੋ, 2 ਮਿੰਟ ਦੀ ਇੰਟਰਵਿਊ ਆ, ਬਹੁਤ ਔਖੀ ਇੰਟਰਵਿਊ ਨਹੀਂ ਹੈ। ਮੈਂ ਸਵਾਲ ਜਵਾਬ ਸਾਰੇ ਆਲਰੇਡੀ ਕਈ ਵਾਰ ਦੱਸ ਚੁੱਕਿਆ। ਸੋ ਸਾਡਾ ਮੈਕਸੀਕੋ ਬਾਰਡਰ ਨਾਲ ਕੋਈ ਲੈਣਾ ਦੇਣਾ ਨਹੀਂ। ਬੱਚਾ ਆਪ ਏਅਰਲਾਈਨ ਦੀ ਟਿਕਟ ਲਵੇ, ਜਿਹੜੀ ਜਗ੍ਹਾ ਉਹਦੀ ਸਟੱਡੀ ਹੈ ਉੱਥੋਂ ਦੀ ਟਿਕਟ ਲੈ ਕੇ ਉੱਥੇ ਉਤਰੇ। ਮੈਕਸੀਕੋ ਬਾਰਡਰ 'ਤੇ ਕੀ ਕਰਨਾ ਜਾ ਕੇ? ਜੇ ਕਿਸੇ ਨੇ ਅਟਾਰੀ ਬਾਰਡਰ 'ਤੇ ਜਾਣਾ ਹੈ ਪਰੇਡ ਦੇਖਣ, ਤੇ ਮੈਂ ਉਹਨੂੰ ਕੀ ਕਹਾਂ, ਬਾਰਡਰ ਦੇ ਪਾਰ ਜਾ। ਸੋ ਮੈਂ ਬਾਰਡਰ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਮੇਰਾ। ਮੈਂ ਅਪੀਲ ਵੀ ਇਹੀ ਕਰਦਾ ਕਿ ਬਾਰਡਰ ਤੱਕ ਜਾਣ ਦੀ ਲੋੜ ਨਹੀਂ, ਅੰਬੈਸੀਆਂ ਸਭ ਕੁਝ ਦੇ ਰਹੀਆਂ। ਉਹ 2.5 ਲੱਖ ਵੀਜ਼ਾ ਮੇਰੇ ਇਕੱਲੇ ਲਈ ਨਹੀਂ ਹੈ, ਉਹ ਤੁਹਾਡੇ ਲਈ ਹੈ।
ਇੱਕ ਨਾ ਚੀਜ਼ ਕਲੀਅਰ ਕਰੋ ਕਿ ਤੁਹਾਨੂੰ ਇਸ ਇਮੀਗ੍ਰੇਸ਼ਨ ਦੇ ਕੰਮ 'ਚ ਬਹੁਤ ਲੰਮਾ ਸਮਾਂ ਹੋ ਗਿਆ।
ਬਿਲਕੁਲ ਜੀ,
ਇਮੀਗ੍ਰੇਸ਼ਨ ਜਿਹੜੇ ਏਜੰਟ ਹੁੰਦੇ ਆ ਨਾ, ਲੋਕਾਂ ਨੂੰ ਬਹੁਤ ਮੂਰਖ ਬਣਾਉਂਦੇ ਨੇ, ਡੋਂਕੀ ਦੇ ਨਾਮ ਤੇ ਹੀ ਮੂਰਖ ਬਣਾਇਆ ਜਾਂਦਾ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ।
ਸੌਖੇ ਸ਼ਬਦਾਂ 'ਚ ਆਪਾਂ ਗੱਲ ਕਰੀਏ, ਡੋਂਕੀ ਇਸ ਵੇਲੇ ਕਿੰਨੇ ਤਰੀਕੇ ਦੀ ਲੱਗਦੀ ਹੈ?
ਜੀ, ਪਹਿਲੀ ਗੱਲ ਤੇ ਡੋਂਕੀ ਬਹੁਤ ਤਰੀਕੇ ਦੀ ਹੈ ਜੀ। ਕਿਸੇ ਨੂੰ ਇਹ ਕਿਹਾ ਜਾਂਦਾ ਹੈ ਕਿ ਤੈਨੂੰ USA ਭੇਜ ਦਾਂਗੇ, ਲੈ 40 ਲੱਖ ਲਿਆ, 40 ਲੱਖ ਚੋਂ ਇਹ 10 ਲੱਖ ਪਹਿਲਾਂ ਦੇ ਦੇ, 15 ਲੱਖ ਪਹਿਲਾਂ ਦੇ ਦੇ, ਬਾਅਦ ਚ ਉੱਥੇ ਪਹੁੰਚ ਕੇ ਦੇ ਦੀ। ਉਹ ਪਹੁੰਚਣਾ ਕਿੱਥੋਂ? ਉਹ ਦੁਬਈ ਉਹਨਾਂ ਨੂੰ ਕਿੰਨੇ 2-2 ਮਹੀਨੇ ਬਿਠਾਈ ਰੱਖਦੇ। ਕਿਸੇ ਨੂੰ ਕਹਿੰਦੇ ਯੂਰਪ 'ਚੋਂ ਐਂਟਰੀ ਕਰਾ ਦਾਂਗੇ। ਮਤਲਬ ਮੈਂ ਤਾਂ ਸੁਣਦਾ ਹੀ ਹਾਂ ਜੀ, ਜਿਹੜਾ ਵੀ ਆਇਆ। ਹੁਣ ਸਾਡੇ ਕੋਲ ਰੀਸੈਂਟਲੀ ਇੱਕ ਬੱਚਾ ਆਇਆ ਸੀਗਾ ਕਿ ਉਹਨੇ 10 ਲੱਖ ਐਡਵਾਂਸ ਹੀ ਫੜਾਇਆ ਸੀ, ਅਸੀਂ 5 ਲੱਖ 'ਚ ਵੀਜ਼ਾ ਲਵਾਤਾ। ਸੋ ਅੱਧੀ ਰਕਮ ਦੇ ਵਿੱਚ ਉਹਦਾ ਵੀਜ਼ਾ ਲੱਗ ਜਾਂਦਾ ਹੈ, ਤਾਂ ਉਹਨੂੰ 50-50 ਲੱਖ ਦੇਣ ਦੀ ਲੋੜ ਨਹੀਂ ਪੈਂਦੀ।
ਇੱਕ ਵੀਡੀਓ ਮੈਂ ਤੁਹਾਡੀ ਸੋਸ਼ਲ ਮੀਡੀਆ ਤੇ ਦੇਖ ਰਹੀ ਸੀ, ਇੱਕ ਬੱਚਾ ਕਹਿ ਰਿਹਾ ਸੀ ਵੀ ਸਾਡਾ ਤਾਂ 5 ਲੱਖ ਵੀ ਨਹੀਂ ਲਿਆ ਟਰਬੋ ਇਮੀਗ੍ਰੇਸ਼ਨ ਵਾਲੇ, 5 ਤੋਂ ਵੀ ਘੱਟ ਕੰਮ ਕਰਤਾ।
ਜੀ ਹੁਣ ਕਈ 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 ਥੋੜ੍ਹੀਆਂ ਜਿਹੀਆਂ ਨਾ ਸਿਫਾਰਸ਼ਾਂ ਸਫੁਰਸ਼ਾਂ ਆ ਜਾਂਦੀਆਂ ਕਿ ਛੱਡ ਦਿਓ ਹੁਣ ਥੋੜ੍ਹਾ ਬਹੁਤਾ, ਤੇ ਕਰਨਾ ਵੀ ਪੈਂਦਾ ਜੀ। ਨਾਲ ਥੋੜ੍ਹਾ ਜਿਹਾ ਆਪਣਾ ਜਿਹੜੇ ਬੰਦੇ ਸਾਡੇ ਨਾਲ ਬਹੁਤ ਵਧੀਆ ਜੁੜੇ ਹੋਏ ਨੇ, ਜੇ ਕਿਸੇ ਨੇ ਕਹਿ ਦਿੱਤਾ ਤੇ ਮਾਨ ਤਾਨ ਰੱਖਣਾ ਵੀ ਪੈਂਦਾ। ਸੋ ਬੱਚੇ ਖੁਦ ਸੋਸ਼ਲ ਮੀਡੀਆ 'ਤੇ ਆ ਕੇ ਆਪ ਕਹਿ ਰਹੇ ਨੇ ਕਿ 5 ਲੱਖ ਕਿਹਾ, 5 ਲੱਖ ਲਿਆ, ਚਲੋ ਥੋੜ੍ਹਾ ਬਹੁਤਾ ਘਟਾਇਆ, ਪਰ ਬਾਰ ਬਾਰ ਨਹੀਂ ਕਹਾਂਗੇ, ਫਿਰ ਸਾਰੇ ਹੀ ਕਹਿੰਦੇ ਕਿ ਘਟਾ ਦਿਓ।
ਬਿਲਕੁਲ ਬਿਲਕੁਲ, ਯਾਨੀ ਕਿ ਤੁਸੀਂ ਦੇਖ ਕੇ ਫੀਸ ਲੈਂਦੇ ਹੋ।
ਬਿਲਕੁਲ ਜੀ। ਜੀ ਕਹਿ ਸਕਦੇ ਹਾਂ। ਹੁਣ ਇੱਕ ਬੱਚਾ ਸੀਗਾ ਸਾਡੇ, ਕਹਿਣਾ ਨਹੀਂ ਚਾਹੀਦਾ, ਬਟ ਉਹਨਾਂ ਦੀ ਮਦਰ ਜਿਹੜੇ ਸੀਗੇ ਉਹ ਲੋਕਾਂ ਦੇ ਘਰ ਦੇ ਵਿੱਚ ਹੈਲਪਰ ਸੀਗੇ। ਸੋ ਬੱਚੇ ਦੀ ਫੀਸ ਵੀ ਕੋਲੋਂ ਭਰੀ ਹੈ ਜੀ, ਜਿਹੜੀਆਂ ਉਹਦੀਆਂ ਬੇਸਿਕ ਫੀਸਾਂ ਹੁੰਦੀਆਂ ਉਹ ਵੀ ਕੋਲੋਂ ਦਿੱਤੀਆਂ। ਬੱਚੇ ਨੂੰ ਬਸ ਇੱਕੋ ਚੀਜ਼ ਕਹੀ ਕਿ ਤੂੰ ਪੜ੍ਹਨਾ, ਤੇਰਾ ਹੋਰ ਕਿਸੇ ਪਾਸੇ ਧਿਆਨ ਨਹੀਂ, ਜਦੋਂ ਤੇਰਾ ਵੀਜ਼ਾ ਆਏਗਾ ਜੋ ਤੇਰੇ ਕੋਲ ਬਣੇ ਸਰੇਗਾ ਦੇ ਦੀ, ਬਟ ਇੱਧਰ ਉੱਧਰ ਧਿਆਨ ਨਾ ਦੇਈਂ ਕਿ ਜਾਂ ਚਾਰ ਲੋਕਾਂ 'ਚ ਐਂ ਨਾ ਕਹੀਂ ਕਿ ਇਹ ਪੈਸੇ ਨਹੀਂ ਲੈਂਦੇ ਜਾਂ ਮੇਰੀ ਹੈਲਪ ਕੀਤੀ। ਦੇਖੋ, ਅਸੀਂ ਵੀ ਕਾਰੋਬਾਰ ਕਰਨ ਬੈਠੇ ਹਾਂ, ਜੇ ਮੈਂ ਦੋ ਕੋਲ ਲਊਂਗਾ ਮੈਂ ਫਿਰ ਕਿਸੇ ਇੱਕ ਦੀ ਹੈਲਪ ਕਰ ਸਕਦਾ, ਅਤੇ ਜੇ ਸਾਰੇ ਕਹਿਣ ਮੇਰੀ ਹੈਲਪ ਕਰ ਦਿਓ ਤਾਂ ਫਿਰ ਮੇਰੇ ਕੋਲ ਵੀ ਕੁਛ ਨਹੀਂ ਹੋਣਾ।
ਤੁਹਾਨੂੰ ਜਾਣਦਾ ਸੀ ਉਹ ਜਿਹਦੇ ਤੁਸੀਂ ਹੈਲਪ ਕੀਤੀ?
ਨਹੀਂ ਜੀ ਨਹੀਂ, ਸਾਨੂੰ ਕੋਈ ਨਹੀਂ ਜਾਣਦਾ, ਉੱਦਾਂ ਸਾਰੇ ਮੁਲਕ ਹੀ ਸਾਡਾ, ਬਟ ਕੋਈ ਜਾਣ ਪਛਾਣ ਨਹੀਂ ਸੀਗੀ।
ਏਜੰਟ ਤਾਂ ਕਹਿੰਦੇ ਨੇ ਵੀ ਘਰ ਆਇਆ ਰੁਪਈਆ ਨਹੀਂ ਮੋੜਦੇ ਤੇ ਤੁਸੀਂ ਫੀਸ ਕੋਲੋਂ ਭਰੀ ਜਾਂਦੇ ਹੋ।
ਉਹ ਏਜੰਟ ਹੁੰਦੇ ਆ, ਅਸੀਂ ਲਾਇਸੈਂਸ ਹੋਲਡਰ ਕੰਸਲਟੈਂਟ ਹਾਂ। ਅਸੀਂ DC office ਤੋਂ ਲਾਇਸੈਂਸ ਅਪਰੂਵ ਕਰਾਇਆ ਹੁੰਦਾ। ਜਦੋਂ DC office ਤੋਂ ਲਾਇਸੈਂਸ ਮਿਲਦਾ ਨਾ ਜੀ, ਸਾਡੇ ਘਰ ਦੀਆਂ ਵੈਰੀਫਿਕੇਸ਼ਨਾਂ, ਆਫਿਸ ਦੀਆਂ ਵੈਰੀਫਿਕੇਸ਼ਨਾਂ, ਸਾਡੀ ਬੈਂਕਿੰਗ, ਮਤਲਬ ਈਚ ਐਂਡ ਐਵਰੀਥਿੰਗ, ਜਿਹੜੇ ਵੀ ਸਾਡੇ ਡਾਕੂਮੈਂਟ ਅਕੈਡਮਿਕ ਹੋ ਗਿਆ ਜਾਂ ਕੁਛ ਵੀ ਹੋ ਗਿਆ, ਈਵਨ ਦੋ ਸਾਡੇ ਪਾਸਪੋਰਟ ਵੀ ਜੇ ਸਾਡੇ ਕੋਲ ਹੈਗੇ ਨੇ ਤੇ ਫਿਰ ਸਾਨੂੰ ਲਾਇਸੈਂਸ ਅਪਰੂਵ ਕਰਦੇ ਨੇ, ਅਦਰਵਾਈਜ਼ ਉਹ ਲਾਇਸੈਂਸ ਅਪਰੂਵ ਨਹੀਂ ਕਰਦੇ। ਹੁਣ ਕਈ ਸਾਡੇ ਏਜੰਟ, ਉਹਨਾਂ ਕੋਲ ਆਪਦਾ ਹੀ ਨਹੀਂ ਪਾਸਪੋਰਟ ਹੈਗਾ, ਤਾਂ ਉਹਨੇ ਲੋਕਾਂ ਦਾ ਵੀਜ਼ਾ ਕਿੱਥੋਂ ਲਵਾ ਦੇਣਾ? ਸੋ ਇਹ ਸਾਰੀਆਂ ਚੀਜ਼ਾਂ ਜਦੋਂ ਤੁਸੀਂ ਕੰਪਲੀਟ ਕਰਦੇ ਹੋ, ਮਤਲਬ ਬਹੁਤ ਲੰਬੀ ਚੌੜੀ ਚੈੱਕਲਿਸਟ ਹੈ ਜੀ, ਉਸ ਤੋਂ ਬਾਅਦ ਜਾ ਕੇ ਲਾਇਸੈਂਸ ਅਪਰੂਵ ਹੁੰਦਾ। ਸੋ ਜਿਹੜੇ ਏਜੰਟ ਹੁੰਦੇ ਉਹ ਵੈਸੇ ਵੀ ਹਨੇਰੀਆਂ ਗਲੀਆਂ 'ਚ ਬੈਠੇ ਹੁੰਦੇ ਆ, 2 ਮਹੀਨੇ ਬੈਠੇ, ਤੀਜੇ ਮਹੀਨੇ ਫਰਾਰ। ਇੱਥੇ ਕਾਫੀ ਸਾਲ ਹੋ ਗਏ ਬੈਠੇ ਹੋਏ ਆ ਐਂਡ ਉਸ ਮਾਰਕੀਟ 'ਚ ਬੈਠੇ ਆ ਜਿੱਥੇ ਕਿ ਇੱਕ ਏਜੰਟ ਕੋ ਦਫ਼ਤਰ ਲੈਣਾ ਸੌਖਾ ਨਹੀਂ, ਬਟ ਇੱਕ ਕੰਸਲਟੈਂਟ ਕੋ ਬੈਠਣਾ ਬਹੁਤ ਈਜ਼ੀ ਹੈ। ਸੋ
ਜੇ ਆਪਾਂ ਗੱਲ ਕਰੀਏ ਵੀਜ਼ਿਆਂ ਦੀ, ਪਿਛਲੀ ਇੰਟਰਵਿਊ ਦੇ ਵਿੱਚ ਤੁਸੀਂ ਬਹੁਤ ਵੀਜ਼ਿਆਂ ਦਾ ਜ਼ਿਕਰ ਕੀਤਾ ਸੀ ਤੇ ਅੱਜ ਆਪਾਂ ਦੁਬਾਰਾ ਮਿਲ ਰਹੇ ਹਾਂ, ਹੁਣ ਤੱਕ ਕਿੰਨੇ ਵੀਜ਼ੇ ਆ ਗਏ ਫਿਰ?
ਜੀ ਬਿਲਕੁਲ ਬਿਲਕੁਲ ਜੀ। ਜੀ ਕਾਫੀ ਵੀਜ਼ੇ ਆ ਚੁੱਕੇ ਆ ਅਤੇ ਮੈਂ ਹੁਣ ਬੱਚਿਆਂ ਦੀ ਇੰਟਰਵਿਊਜ਼ ਵੀ, ਬੱਚੇ ਆਪ ਆ ਕੇ ਮੀਡੀਆ 'ਤੇ ਕਹਿ ਰਹੇ ਨੇ ਕਿ ਇਹਨਾਂ ਨੇ ਜੋ ਲਿਆ ਉਹੀ ਕੀਤਾ, ਜੋ ਮੇਰਾ 2-3 ਮਹੀਨੇ ਦਾ ਪ੍ਰੋਸੈਸ ਸੀਗਾ ਉਹਦੇ ਵਿੱਚ ਹੀ ਵੀਜ਼ਾ ਲਗਵਾ ਕੇ ਦਿੱਤਾ। ਸੋ ਉਹਦੇ 'ਚ ਹੀ ਉਹਦੀ I-20 ਆਈ, ਉਹਦੇ 'ਚ ਹੀ ਉਹਦੀ ਐਮਬੈਸੀ ਡੇਟ ਆਈ, ਉਹਦੇ 'ਚ ਹੀ ਉਹਨੇ ਇੰਟਰਵਿਊ ਦੇ ਕੇ ਆਪਦਾ ਵੀਜ਼ਾ ਗ੍ਰਾਂਟ ਕਰਾ ਕੇ ਅਤੇ ਟਰੈਵਲ ਕੀਤਾ।
ਇੱਕ ਚੀਜ਼ ਨਾ ਬੜੇ ਸਿਆਣੇ ਕਹਿੰਦੇ ਹੁੰਦੇ ਨੇ, ਕਹਿੰਦੇ ਵੀ ਜਦੋਂ ਕਿਸੇ ਤੇ ਭੀੜ ਪਈ ਹੋਏ ਨਾ ਉਸ ਦੀ ਮਦਦ ਕਰ ਦਈਏ, ਉਸ ਦੀ ਇੱਕ ਦੁਆ ਲੈ ਲਈਏ ਨਾ, ਤਾਂ ਉਹ ਬੰਦੇ ਨੂੰ ਨਾ ਸਵਰਗ ਦੇ ਵਿੱਚ ਪੀੜ੍ਹੀ ਜਿੰਨੀ ਥਾਂ ਦੇ ਦਿੰਦੀ ਹੈ। ਮੈਨੂੰ ਲੱਗਦਾ ਵੀ ਤੁਸੀਂ ਜਿਸ ਤਰ੍ਹਾਂ ਬੱਚਿਆਂ ਦੀ ਹੈਲਪ ਕਰ ਰਹੇ ਹੋ ਤੇ ਇਹ ਕਿਸੇ ਪੁੰਨ ਨਾਲੋਂ ਘੱਟ ਨਹੀਂ ਹੈਗਾ।
ਦੇਖੋ, ਪੁੰਨ ਲੈਣ ਲਈ ਕੋਈ ਲੰਗਰ ਲਗਾਉਂਦਾ ਤੇ ਕੋਈ ਕਹਿ ਲਓ ਕਿ ਗੁਰੂ ਘਰ ਜਾ ਕੇ ਸੇਵਾ ਕਰਦਾ ਹੈ। ਅਸੀਂ ਸਮਝਦੇ ਹਾਂ ਕਿ ਜੇ ਗੁਰੂ ਘਰ ਤੇ ਦੇਣ ਵਾਲੇ ਬਥੇਰੇ ਆ, ਪਰ ਜੇ ਸਾਡੇ ਥਰੂ ਰੱਬ ਨੇ ਕਰਾਇਆ, ਸਾਡੇ ਥਰੂ ਹੈ, ਕਰਾਇਆ ਸਾਡੇ ਥਰੂ, ਪਰ ਕੀਤਾ ਕਿਸੇ ਵਾਸਤੇ, ਉਹ ਇਹੀ ਆਪਾਂ ਆਪਣੇ ਆਪ ਨੂੰ ਸਮਝ ਲਿਆ ਕਿ ਪੁੰਨ ਹੀ ਹੋਇਆ। ਸੋ ਪੀੜ੍ਹੀ ਤੇ ਪਤਾ ਨਹੀਂ ਮੈਨੂੰ ਉੱਥੇ ਜਗ੍ਹਾ ਮਿਲੇਗੀ ਕਿ ਨਹੀਂ ਮਿਲੇਗੀ, ਬਟ ਇੱਥੇ ਠੀਕ ਹੈ।
ਬਿਲਕੁਲ। ਹੁਣ ਨਾ ਕਈ ਸੋਸ਼ਲ ਮੀਡੀਆ ਜਿਹੜੇ ਬੈਠੇ ਹੋਣੇ ਆ, ਇਹਨਾਂ ਨੇ ਨੀਚੇ ਕਮੈਂਟ ਕਰਨੇ ਆ ਵੀ ਤੁਸੀਂ 5 ਲੱਖ ਦਾ ਬੱਚੇ ਦਾ ਵੀਜ਼ਾ ਲਵਾਤਾ, ਉਹਨੂੰ 5 ਲੱਖ ਇੱਥੇ ਦਿੰਦੇ, ਕੰਮ ਖੋਲ ਲੈਂਦਾ।
ਸੀ ਬਿਲਕੁਲ, ਬਹੁਤ ਵਧੀਆ ਗੱਲ ਆ। ਮੈਂ ਤਾਂ ਖੁਦ ਅਪੀਲ ਕਰਦਾ, ਮੇਰੇ ਕੋਲ ਤਾਂ ਜਦੋਂ ਕੋਈ ਆ ਕੇ ਬੈਠਦਾ ਨਾ, ਤੇ ਮੈਂ ਤਾਂ ਖੁਦ ਕਹਿੰਦਾ ਕਿ ਜੇ ਤੇਰਾ ਇੱਥੇ ਹੀ ਕਾਰੋਬਾਰ ਜਾਂ ਤੇਰੇ ਕੋਲ ਇੱਥੇ ਪੈਲੀ ਬੰਨਾ ਚੰਗਾ ਹੈ ਤੇ ਤੂੰ ਇੱਥੇ ਹੀ ਸੈਟਲ ਹੋ ਜਾ। ਦੇਖੋ, ਬਾਹਰ ਜਾਣ ਦੀ ਲੋੜ ਉਹਨੂੰ ਹੈ ਜਿਹਦਾ ਇੱਥੇ ਕੋਈ ਸੈਟਲਮੈਂਟ ਨਹੀਂ ਹੈਗੀ। ਲੇਕਿਨ ਜਿਹੜੇ ਕੁਝ ਐਸੇ ਵੀਰ ਭਰਾ ਹੈਗੇ ਨੇ ਜਿਨ੍ਹਾਂ ਨੂੰ ਇੱਥੇ ਹੀ ਸਭ ਕੁਝ ਮਿਲਿਆ ਹੋਇਆ, ਬਟ ਇੱਕ ਸਮਝ ਲਓ ਕਿ ਦਿਮਾਗ ਦੇ ਵਿੱਚ ਹੈ ਕਿ ਇੱਥੇ ਕੁਝ ਨਹੀਂ ਕਰਨਾ, ਮੈਂ ਬਾਹਰ ਜਾ ਕੇ ਸਾਰਾ ਕੁਝ ਕਰਨਾ। ਸੋ ਉਹਨਾਂ ਲਈ ਬਾਹਰ ਜਾਣਾ ਬਿਲਕੁਲ ਹੀ ਮੈਂ ਕਹਾਂਗਾ ਕਿ ਸਹੀ ਨਹੀਂ ਹੈ। ਐਵੇਂ ਕਿਸੇ ਕੰਸਲਟੈਂਟ ਦੇ ਗਿਆ, ਮੈਨੂੰ ਕੈਨੇਡਾ ਲਵਾ ਦਿਓ, ਮੈਨੂੰ USA ਲਵਾ ਦਿਓ, ਕੋਈ ਫਾਇਦਾ ਨਹੀਂ। ਇੱਥੇ ਤੇਰੇ ਕੋਲ 10 ਕਿੱਲੇ ਆ, 20 ਕਿੱਲੇ ਆ, ਤੂੰ ਉਹਦੇ 'ਚ ਖੁਸ਼ ਰਹਿ। ਬਾਹਰ ਵੀ ਜਾ ਕੇ ਮਿਹਨਤ ਕਰਨੀ ਵਾ। ਸੋ ਉਹ ਉਹਨਾਂ ਲਈ ਹੈ ਜਿਨ੍ਹਾਂ ਲੋਕਾਂ ਦਾ ਇੱਥੇ ਸੈਟਲਮੈਂਟ ਨਹੀਂ ਹੁੰਦੀ। ਦੂਸਰੀ ਗੱਲ, ਜਦੋਂ ਤੁਸੀਂ ਕਿਹਾ ਕਿ 5 ਲੱਖ ਲਾ ਕੇ ਇੱਥੇ ਕਾਰੋਬਾਰ ਖੋਲ੍ਹ ਦਈਏ, ਕਾਰੋਬਾਰ ਖੋਲ੍ਹਣਾ ਸੌਖਾ ਹੈ, ਬਟ ਕਾਰੋਬਾਰ ਨੂੰ ਚਲਾਉਣਾ ਬਹੁਤ ਔਖਾ ਹੈ। 5 ਲੱਖ 'ਚ ਖੋਲ੍ਹ ਤੇ ਲਏਗਾ, ਮੈਂ ਨੈਗੇਟਿਵ ਗੱਲ ਨਹੀਂ ਕਰਾਂਗਾ, ਬਟ ਉਹਨੂੰ ਚਲਾਉਣ ਲਈ ਹਰ ਮਹੀਨੇ ਐਕਸਪੈਂਸ ਵੀ ਲੈ ਕੇ ਆਉਣੇ ਪੈਂਦੇ ਆ। ਸੋ ਮੇਰੀ ਰਿਕੁਐਸਟ ਹੈ ਕਿ ਹਰ ਬੰਦਾ ਮਿਹਨਤ ਕਰੇ ਤੇ ਹਰ ਬੰਦਾ ਇਸ ਚੀਜ਼ ਨੂੰ ਟਰਾਈ ਨਾ ਕਰੇ, ਕਿਉਂਕਿ 5 ਲੱਖ ਵੀ ਅਮਾਉਂਟ ਹੈ, ਨੁਕਸਾਨ ਨਾ ਕਰਾ ਬੈਠੇ ਹੋ। ਸੋ ਮੇਰੇ ਵੱਲੋਂ ਇਹ ਨੈਗੇਟਿਵ ਵਰਡਸ ਨਹੀਂ ਹੈ, ਪੋਜ਼ਿਟਿਵ ਵਰਡਸ ਹੀ।
ਹੁਣ ਉਹ 5 ਲੱਖ ਜਿਹਦੇ ਬੱਚੇ ਦੇ ਤੁਸੀਂ ਲਾਏ ਆ, ਉਹ ਬੱਚਾ ਤੁਹਾਨੂੰ ਉੱਥੇ ਜਾ ਕੇ ਵਾਪਸ ਮੋੜੇਗਾ?
ਮੈਨੂੰ ਤੇ ਨਹੀਂ ਮੋੜੇਗਾ, ਪਰ 5 ਲੱਖ ਉਹ 1 ਜਾਂ 2 ਮਹੀਨੇ 'ਚ ਕਵਰ ਕਰਕੇ ਸਾਰੀ ਉਮਰ ਆਪਣੇ ਮਾਂ ਪਿਓ ਦਾ ਤੇ ਆਪਣੀਆਂ ਪੀੜ੍ਹੀਆਂ ਨੂੰ ਮੋੜੇਗਾ। ਸੋ ਪੀੜ੍ਹੀ ਦਰ ਪੀੜ੍ਹੀ ਕਿਸੇ ਨੂੰ ਵੀ ਮੈਨੂੰ ਲੱਗਦਾ ਹੈ ਕਿ ਬਾਹਰ ਜਾਣ ਦੀ ਲੋੜ ਨਹੀਂ ਪਏਗੀ। ਘਰ 'ਚੋਂ ਇੱਕ ਬੱਚਾ ਸਹੀ ਤਰੀਕੇ ਪਹੁੰਚ ਜੇ, ਸਾਰੀ ਉਮਰ ਉਹਨਾਂ ਦਾ ਤੇ ਉਹਨਾਂ ਦਾ ਪਰਿਵਾਰ ਸੈਟਲ ਰਹੇਗਾ।
ਬਹੁਤ ਸਾਰੇ ਪੰਜਾਬੀ ਹੁਣ ਇਹ ਕਹਿੰਦੇ ਨੇ ਵੀ ਕਮਲਾ ਹੈਰਿਸ ਜੇ ਪ੍ਰੈਜ਼ੀਡੈਂਟ ਬਣ ਜਾਂਦੇ ਨੇ ਤਾਂ ਉਦੋਂ ਪੰਜਾਬੀਆਂ ਕੋਲ ਆਪਸ਼ਨਸ ਦੀ ਕੋਈ ਕਮੀ ਨਹੀਂ ਸੀ ਹੋਣੀ, ਪਰ ਹੁਣ ਬਹੁਤ ਸਾਰੇ ਸਵਾਲ ਖੜੇ ਹੋ ਗਏ ਟਰੰਪ ਦੇ ਆਉਣ ਨਾਲ।
ਜੀ ਬਿਲਕੁਲ। ਜੀ, ਟਰੰਪ ਜੀ ਜਦੋਂ ਆਏ ਨੇ, ਵੀਜ਼ਾ ਉਹਨਾਂ ਨੇ ਆਂਦੇ 2.5 ਲੱਖ ਭਾਰਤੀਆਂ ਨੂੰ ਗ੍ਰਾਂਟ ਕਰਤੇ। ਜਦੋਂ ਕਮਲਾ ਹੈਰਿਸ ਜੀ ਸੀਗੇ, ਉਦੋਂ ਵੀ ਉਹਨਾਂ ਨੇ ਭਾਰਤੀਆਂ ਨੂੰ ਵੀਜ਼ਾ ਗ੍ਰਾਂਟ ਕੀਤੇ ਨੇ। ਬੰਦ ਸਿਰਫ ਡੋਂਕੀ ਲਾਉਣ ਵਾਲਿਆਂ ਵਾਸਤੇ ਹੁੰਦੇ ਆ, ਅਦਰਵਾਈਜ਼ ਜਿਹੜੇ ਇੱਕ ਨੰਬਰ 'ਚ ਅੰਬੈਸੀ ਟੂ ਅੰਬੈਸੀ ਜਾਂਦੇ ਨੇ, ਉਹਨਾਂ ਲਈ ਕੋਈ ਰਿਸਟ੍ਰਿਕਸ਼ਨ ਨਹੀਂ। ਆਪਣੀ ਐਲੀਜੀਬਿਲਟੀ ਕ੍ਰਾਈਟੇਰੀਆ ਫੋਲੋ ਕਰੋ, ਆਪ ਦਾ ਵੀਜ਼ਾ ਲਵੋ ਐਂਡ ਸਭ ਤੋਂ ਸੌਖਾ ਵੀਜ਼ਾ ਲੈਣਾ USA ਦਾ, ਕਿਉਂਕਿ ਕੈਨੇਡਾ ਹੋਵੇ, UK ਹੋਵੇ, ਨਿਊਜ਼ੀਲੈਂਡ ਹੋਵੇ, ਆਸਟ੍ਰੇਲੀਆ ਹੋਵੇ, ਆਨਲਾਈਨ ਫਾਈਲ ਜਾਂਦੀ ਹੈ, ਬੱਚੇ ਨੂੰ ਪਤਾ ਹੀ ਨਹੀਂ ਹੁੰਦਾ ਕਿ ਮੇਰੀ ਡਾਕੂਮੈਂਟਸ ਨਾਲ ਕੀ ਛੇੜਖਾਨੀ ਹੋਈ ਹੈ। ਐਂਡ USA ਇੱਕ ਐਸੀ ਕੰਟਰੀ ਹੈ ਜਿਸ 'ਚ ਬੱਚਾ ਸਾਰੇ ਪੇਪਰ ਆਪ ਨਾਲ ਲੈ ਕੇ ਜਾਂਦਾ। ਸੋ ਗਲਤੀ ਦੀ ਕਿਤੇ ਗੁੰਜਾਇਸ਼ ਨਹੀਂ, ਸਾਰੀ ਟਰਾਂਸਪੇਰੈਂਸੀ ਹੈ ਤੇ ਬੱਚਾ ਵੀ ਸੇਫ ਹੈਂਡ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦਾ ਹੈ in the front of ambassador.
ਸੌਖੇ ਸ਼ਬਦਾਂ ਦੇ ਵਿੱਚ ਸਮਝਾ ਦਿਓ, USA ਦਾ ਵੀਜ਼ਾ ਲੈਣ ਦਾ ਪ੍ਰੋਸੈਸ ਕੀ ਹੁੰਦਾ?
ਜੀ, ਸਿੰਪਲ, ਪਲੱਸ 2 ਪਾਸ ਹੋਵੇ ਬੱਚਾ, 8 ਤੋਂ 10 ਸਾਲ ਦਾ ਗੈਪ ਹੈ, ਅਸੈਪਟੇਬਲ ਹੈ। ਆਇਲਸ ਕੀਤੀ ਨਹੀਂ ਕੀਤੀ ਮੈਟਰ ਹੀ ਨਹੀਂ ਕਰਦੀ।
2 ਮਿੰਟ ਦੀ ਇੰਟਰਵਿਊ ਹੈ, ਇੱਕੋ ਲਾਈਨ ਦੇ ਵਿੱਚ 7 ਬੈਂਡ ਵਾਲੇ, 5 ਬੈਂਡ ਵਾਲੇ, ਵਿਦਆਊਟ ਆਇਲਸ, ਸਾਰੇ ਇੱਕੋ ਲਾਈਨ 'ਚ ਖਲੋ ਕੇ ਇੰਟਰਵਿਊ ਦਿੰਦੇ ਨੇ। ਸੇਮ ਸਵਾਲ ਉਹਨਾਂ ਤੋਂ ਪੁੱਛੇ ਜਾਂਦੇ ਆਇਲਸ ਵਾਲਿਆਂ ਤੋਂ ਤੇ ਸੇਮ ਹੀ ਬਿਨਾਂ ਆਇਲਸ ਵਾਲਿਆਂ ਤੋਂ। ਜਿਹੜਾ ਬੱਚਾ ਅੱਛਾ ਆਨਸਰ ਦਿੰਦਾ ਹੈ ਤੇ ਉਹਨਾਂ ਦੀ ਸੈਟੀਸਫੈਕਸ਼ਨ ਲੈਵਲ ਨੂੰ ਕਲੀਅਰ ਕਰਦਾ, ਵੀਜ਼ਾ ਉਹਨੂੰ ਆਪਣੇ ਆਪ ਮਿਲ ਜਾਂਦਾ। ਐਂਡ 2 ਮਿੰਟਸ the interview ਮੈਂ ਕਹਿੰਦਾ ਕੋਈ ਵੱਡੀ ਡੀਲ ਨਹੀਂ ਹੈਗੀ। ਸੋ 2 ਮਿੰਟ ਉਹ ਵੀ ਸਿੱਧਾ ਤੁਸੀਂ ਆਪ ਅੰਬੈਸਡਰ ਨਾਲ ਗੱਲ ਕਰਕੇ ਵੀਜ਼ਾ ਲੈ ਕੇ ਆਣਾ, ਕਿਸੇ ਕੰਸਲਟੈਂਟ ਦਾ ਵਿੱਚ ਕੋਈ ਰੋਲ ਨਹੀਂ। 25 25 30 30 ਲੱਖ ਰੁਪਏ ਦਾ ਤੁਸੀਂ ਆਪ ਵੀਜ਼ਾ ਲੈ ਕੇ ਉਹਨਾਂ ਨੂੰ ਦੇ ਰਹੇ ਹੋ।
ਇਹ 2 ਮਿੰਟ ਦੀ ਇੰਟਰਵਿਊ ਲਈ ਨਾ ਕਈ ਪੰਜਾਬੀਆਂ ਤੇ 3-3 ਸਾਲ ਲੱਗ ਜਾਂਦੇ ਨੇ ਕਲੀਅਰ ਕਰਨ ਲਈ।
ਉਹਨਾਂ ਦੇ ਲੱਗਦੇ ਆ ਜਿਨ੍ਹਾਂ ਨੂੰ ਸਹੀ ਗਾਈਡੈਂਸ ਨਹੀਂ ਮਿਲਦੀ। ਸਾਡੇ ਕੋਲ ਜਿਹੜੇ ਵੀ ਬੱਚੇ ਆਉਂਦੇ ਨੇ, 2 ਮਿੰਟ ਦੀ ਇੰਟਰਵਿਊ ਕਲੀਅਰ ਕਰਨ ਵਾਸਤੇ ਤੁਸੀਂ ਕਹਿ ਲਓ ਕਿ ਜੇ ਬੱਚੇ ਨੂੰ ਨਹੀਂ ਵੀ ਕੁਝ ਇੰਗਲਿਸ਼ 'ਚ ਬੋਲਣਾ ਆਉਂਦਾ ਨਾ, ਉਹ ਵੀ 10-15 ਦਿਨ 'ਚ ਕਲੀਅਰ ਕਰ ਲੈਂਦਾ। ਸੋ ਫਿਰ ਵੀ ਸਾਡੇ ਕੋਲ 2 ਤੋਂ 3 ਮਹੀਨੇ ਦਾ ਟਾਈਮ ਆ, ਅਸੀਂ ਤੇ ਬੱਚੇ ਨੂੰ ਬਹੁਤ ਵਧੀਆ ਟ੍ਰੇਨਿੰਗ ਕਰਵਾ ਦਿੰਦੇ ਹਾਂ।
ਯਾਨੀ ਪੂਰੀ ਤਿਆਰੀ ਕਰਾਉਂਦੇ ਹੋ ਤੁਸੀਂ ਬੱਚੇ ਨੂੰ?
ਬਿਲਕੁਲ ਜੀ ਬਿਲਕੁਲ, ਮੈਂ ਆਪ ਟ੍ਰੇਨਿੰਗ ਕਰਵਾਉਣ ਜਾਂਦਾ।
ਪੰਜਾਬ ਦੇ ਵਿੱਚ ਹੁਣ ਕਿੱਥੇ ਕਿੱਥੇ ਤੁਹਾਡੇ ਆਫਿਸ ਨੇ?
ਇੱਕ ਅੰਮ੍ਰਿਤਸਰ ਆਫਿਸ ਹੈ ਜੀ, ਰਣਜੀਤ ਐਵਨਿਊ ਡੀ ਬਲੋਕ, ਇੱਕ ਤਰਨਤਾਰਨ ਆਫਿਸ ਹੈ। ਸੋ ਇਹ ਦੋਨੇ ਆਫਿਸਾਂ 'ਚ ਅਸੀਂ ਅਵੇਲੇਬਲ ਹਾਂ, ਮੈਂ ਅਵੇਲੇਬਲ ਹਾਂ, ਮੇਰਾ ਸਟਾਫ ਅਵੇਲੇਬਲ ਹੈ। ਸਵੇਰੇ 9:30 ਤੋਂ 5:30 ਵਜੇ ਤੱਕ ਸਾਡਾ ਆਫਿਸ ਖੁੱਲ੍ਹਿਆ ਹੋਇਆ। ਆਪਦੀ ਅਪਾਇੰਟਮੈਂਟ 88713 81713 ਤੋਂ ਲੈ ਕੇ ਤੁਸੀਂ ਆਪਣੀ ਅਪਾਇੰਟਮੈਂਟ ਬੁੱਕ ਕਰਾ ਕੇ ਤੁਸੀਂ ਉੱਥੇ ਜਾ ਸਕਦੇ ਹੋ। ਸੋ ਤੁਹਾਨੂੰ ਵੇਟ ਕਰਨ ਦੀ ਲੋੜ ਨਹੀਂ ਪਏਗੀ, ਜਾਂਦਿਆਂ ਤੁਹਾਨੂੰ ਡੀਲ ਕੀਤਾ ਜਾਏਗਾ।
ਇੱਕ ਨਾ ਸਾਡੇ ਹੁਣ ਮਨਾਂ ਦੇ ਵਿੱਚ ਸਵਾਲ ਬਹੁਤ ਵੱਡਾ ਖੜਾ ਹੋ ਗਿਆ ਵੀ ਜਿਸ ਤਰ੍ਹਾਂ ਕੈਨੇਡਾ ਤੇ ਇੰਡੀਆ ਦੇ ਰਿਲੇਸ਼ਨ ਚੱਲ ਰਹੇ ਨੇ, ਸਖਤਾਈ ਕੈਨੇਡਾ ਦੇ ਵੱਲੋਂ ਕੀਤੀ ਜਾ ਰਹੀ ਹੈ, ਵੀ ਇਹ ਟਰੰਪ ਵੀ ਜਿਹੜਾ ਹੈ ਆਉਣ ਵਾਲੇ ਦਿਨਾਂ 'ਚ ਸਖਤਾਈ ਕਰ ਸਕਦਾ ਹੈ, ਸੱਚ ਹੈ ਇਹ ਵੀ ਵੀਜ਼ਿਆਂ ਤੇ ਰੋਕ ਲੱਗ ਸਕਦੀ?
ਜੀ, ਮੈਂ ਆਲਰੇਡੀ ਕਹਿ ਚੁੱਕਿਆ ਕਿ ਵੀਜ਼ਿਆਂ 'ਤੇ ਰੋਕ ਲਾਣੀ ਹੁੰਦੀ ਤਾਂ ਉਹਨਾਂ ਨੇ 2.5 ਲੱਖ ਵੀਜ਼ਾ ਭਾਰਤੀਆਂ ਨੂੰ ਗ੍ਰਾਂਟ ਨਹੀਂ ਸੀ ਕਰਨਾ। ਰੋਕ ਲੱਗੀ ਆ, ਬਾਰਡਰਾਂ 'ਤੇ ਲੱਗੀ ਆ, ਡੋਂਕੀ ਲਾਉਣ ਵਾਲਿਆਂ 'ਤੇ ਲੱਗੀ ਆ। ਜਿਹੜੇ ਬੱਚੇ ਪੜ੍ਹੇ ਲਿਖੇ ਨੇ, ਪਲੱਸ 2 ਕੀਤੀ ਹੈ, ਉਹਨਾਂ ਲਈ ਕੋਈ ਰੋਕ ਨਹੀਂ। ਅੰਬੈਸੀਆਂ ਪਹਿਲਾਂ ਵੀ ਖੁੱਲ੍ਹੀਆਂ ਸੀ, ਅੱਜ ਵੀ ਉਹਨਾਂ ਦੀਆਂ ਪੰਜ ਦੀਆਂ ਪੰਜ ਅੰਬੈਸੀਆਂ ਇੰਡੀਅਨਸ ਲਈ ਖੁੱਲ੍ਹੀਆਂ ਐਂਡ 2.5 ਲੱਖ ਵੀਜ਼ਾ ਗ੍ਰਾਂਟ ਕਰਨ ਲਈ ਉਹ ਬੈਠੇ ਨੇ।
ਹੁਣ ਜਿਹੜੇ ਪੰਜਾਬੀ ਉੱਥੇ ਜਾ ਚੁੱਕੇ ਨੇ ਜਾਂ ਇੰਡੀਅਨਸ ਜਾ ਚੁੱਕੇ ਨੇ, ਕੁਛ ਇਹ ਨੇ ਵੀ ਸਹੀ ਤਰੀਕੇ ਨਾਲ ਗਏ ਨੇ, ਕੁਛ ਇਹ ਨੇ ਜਿਹੜੇ ਗਲਤ ਤਰੀਕੇ ਨਾਲ ਗਏ ਨੇ। ਕੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਗਲਤ ਤਰੀਕੇ ਨਾਲ ਉੱਥੇ ਬੈਠੇ ਨੇ, ਉਹਨਾਂ ਨੂੰ ਵੀ ਡਿਪੋਰਟ ਕਰੇਗਾ ਅਮਰੀਕਾ?
ਜੀ ਦੇਖੋ, ਜੇ ਤੇ ਉਹਨਾਂ ਕੋਲ ਕੋਈ ਲੀਗਲ ਸਟੇਟਸ ਨਹੀਂ ਹੈਗਾ ਤੇ ਬਿਲਕੁਲ ਜੀ ਬਿਲਕੁਲ ਉਹਨਾਂ ਦੀ ਵਾਪਸੀ ਹੋ ਸਕਦੀ ਹੈ। ਮੈਂ ਹੋ ਸਕਦੀ ਕਹੀ ਹੈ, ਹੋਏਗੀ ਨਹੀਂ। ਸੋ ਉਹ ਬੈਠੇ ਉੱਥੇ ਡਰਨ ਨਾ, ਆਪਣਾ ਲੀਗਲ ਸਟੇਟਸ ਲੈਣ। ਲੀਗਲ ਸਟੇਟਸ ਲੈ ਕੇ ਕਿਸੇ ਨੂੰ ਕੋਈ ਦਿੱਕਤ ਨਹੀਂ ਹੈਗੀ।
ਯਾਨੀ 10 ਤੋਂ 12 ਰਿਫਿਊਜ਼ਲਾਂ ਹੋਣ ਤਾਂ ਵੀ ਤੁਸੀਂ ਅਮਰੀਕਾ ਦਾ ਵੀਜ਼ਾ ਲੈ ਕੇ ਦੇ ਦੋਗੇ?
ਜੀ ਬਿਲਕੁਲ, 10 ਤੋਂ 12 ਤੇ ਹੋ ਸਕਦਾ ਕਿਸੇ ਦੀ ਕੈਨੇਡਾ ਵੀ ਵਿੱਚ ਇੰਕਲੂਡਡ ਹੋਵੇ, ਕਿਸੇ ਦੀ ਯੂਕੇ ਵੀ ਹੋਵੇ। ਮੈਂ ਕਹਿੰਦਾ 10 ਤੋਂ 12 ਅਗਰ ਉਹਦੀਆਂ USA ਤੋਂ ਵੀ ਰਿਫਿਊਜ਼ਲ ਹੈ ਨਾ, ਤਾਂ ਵੀ ਆਪਾਂ ਉਹਨਾਂ ਦੀ ਪੂਰੀ ਵੀਜ਼ੇ 'ਚ ਹੈਲਪ ਕਰਾਂਗੇ।
ਸੌਖੇ ਸ਼ਬਦਾਂ ਦੇ ਵਿੱਚ ਪੰਜਾਬੀਆਂ ਨੂੰ ਜਾਂਦੇ ਜਾਂਦੇ ਇੱਕ ਸਵਾਲ ਦਾ ਜਵਾਬ ਦੇ ਦਿਓ ਕਿ ਜਿਸ ਤਰ੍ਹਾਂ ਹੁਣ ਕੈਨੇਡਾ ਦੇ ਵਿੱਚ ਬੱਚਿਆਂ ਦਾ ਭਵਿੱਖ ਹਨੇਰੇ ਦੇ ਵਿੱਚ ਜਾ ਰਿਹਾ, ਕਿਸੇ ਟਾਈਮ ਕੁਝ ਵੀ ਹੋ ਸਕਦਾ ਹੈ, ਅਮਰੀਕਾ ਜਾਣ ਦੇ ਲਈ ਬੱਚਿਆਂ ਨੂੰ ਕਿਸ ਤਰ੍ਹਾਂ ਤਿਆਰੀ ਕਰਨ ਦੀ ਲੋੜ ਹੈ ਤੇ ਅਮਰੀਕਾ ਦੇ ਵਿੱਚ ਬੱਚੇ ਆਪਣਾ ਭਵਿੱਖ ਕਿਵੇਂ ਬਣਾ ਸਕਦੇ ਨੇ?
ਜੀ, ਅਮਰੀਕਾ ਵੈਸੇ ਤਾਂ ਸਭ ਤੋਂ ਪਹਿਲਾਂ ਪੰਜਾਬੀਆਂ ਦਾ ਮੇਨ ਕਹਿ ਲਓ ਕਿ ਸਭ ਤੋਂ ਪਿਆਰਾ ਦੇਸ਼ ਰਿਹਾ। ਜਿਹੜਾ ਵੀ ਚਾਹੁੰਦਾ ਉਹ ਕਹਿੰਦਾ ਕਿ ਮੈਂ ਅਮਰੀਕਾ ਪਹੁੰਚ ਜਾਂ। ਈਵਨ ਦੋ ਡੋਂਕੀ ਵੀ ਅਮਰੀਕਾ ਦੀ ਸੁਣੀ, ਕਦੀ ਤੁਸੀਂ ਸੁਣੀ ਯੂਕੇ ਦੀ ਡੋਂਕੀ ਲੱਗੀ, ਕੈਨੇਡਾ ਦੀ ਡੋਂਕੀ ਲੱਗੀ? ਹਮੇਸ਼ਾ USA ਦੀ ਹੀ ਡੋਂਕੀ ਲੱਗੀ। ਸਭ ਤੋਂ ਪਿਆਰਾ ਦੇਸ਼ ਹਨ ਪੰਜਾਬੀਆਂ, ਸਭ ਤੋਂ ਪਸੰਦੀਦਾ ਦੇਸ਼ USA ਹੀ ਰਿਹਾ ਵਾ। ਐਂਡ ਉੱਥੇ ਜਾ ਕੇ ਬੱਚੇ ਦਾ ਭਵਿੱਖ ਕਿੱਡਾ ਸੁਨਹਿਰਾ ਹੈ। ਜਿਹੜੇ ਬੱਚੇ ਸਾਨੂੰ ਇੱਥੇ 5 ਲੱਖ ਦੇ ਕੇ ਜਾਂਦੇ ਨੇ, ਉੱਥੇ ਜਾ ਕੇ ਉਹਨਾਂ ਦਾ 1 ਤੋਂ 2 ਮਹੀਨੇ 'ਚ 5 ਲੱਖ ਪੜ੍ਹਾਈ ਦੇ ਨਾਲ ਕਵਰ ਹੋ ਜਾਂਦਾ, ਸਾਰੀ ਉਮਰ ਆਪਣੇ ਮਾਂ ਪਿਓ ਨੂੰ ਮੋੜਦੇ ਹੀ ਨੇ। ਸੋ ਕਹਿ ਲਓ ਕਿ 2 ਮਹੀਨੇ ਉਹਨਾਂ ਨੇ ਇਨਵੈਸਟ ਕੀਤਾ, ਉਸ ਤੋਂ ਬਾਅਦ ਸਾਰੀ ਉਮਰ ਉਹਨਾਂ ਨੇ ਖਾਣਾ ਹੀ ਹੈ ਬਹਿ ਕੇ।
ਇੱਕ ਨਾ ਜਾਂਦੇ ਜਾਂਦੇ ਮੇਰੇ ਮਨ 'ਚ ਸਵਾਲ ਖੜਾ ਹੋ ਗਿਆ ਵੀ ਜਿਸ ਤਰ੍ਹਾਂ ਇਹ 2.5 ਲੱਖ ਵੀਜ਼ਿਆਂ ਦਾ ਜ਼ਿਕਰ ਕੀਤਾ ਟਰੰਪ ਹੋਰਾਂ ਨੇ, ਇਸ ਦੇ ਵਿੱਚ ਕੋਈ ਪਾਰਟਿਕੂਲਰ ਸਕਿੱਲਸ ਦਾ ਵੀ ਜ਼ਿਕਰ ਕੀਤਾ ਵੀ ਇਹ ਸਕਿੱਲ ਵਾਲੇ ਨੂੰ ਜਲਦੀ ਵੀਜ਼ਾ ਮਿਲੇਗਾ?
ਨਹੀਂ ਜੀ ਨਹੀਂ, ਉਹ ਸਾਰਿਆਂ ਨੂੰ ਓਪਨਲੀ ਕਹਿ ਰਹੇ ਕਿ ਤੁਸੀਂ ਇੰਟਰਵਿਊ ਲਈ ਤੁਸੀਂ ਅਪਲਾਈ ਕਰੋ ਤੇ ਤੁਸੀਂ ਵੀਜ਼ਾ ਲਵੋ। ਤੇ ਚਾਹੇ ਕੋਈ ਬੱਚਾ, ਚਾਹੇ ਕੋਈ ਉਹਦਾ ਡਿਪੈਂਡੈਂਟ ਹੈ।
ਚਾਹੇ ਕੋਈ ਬੱਚਾ ਹੈ, ਚਾਹੇ ਕੋਈ ਨੌਜਵਾਨ ਹੈ।
ਲਾਈਕ F2 category ਦੀ ਹਮੇਸ਼ਾ ਬੜੇ ਬੱਚਿਆਂ ਨੂੰ ਕਨਫਿਊਜ਼ਨ ਰਹਿੰਦੀ ਹੈ ਕਿ ਉਹਨਾਂ ਨੇ ਵੀ ਇੰਗਲਿਸ਼ 'ਚ ਇੰਟਰਵਿਊ ਦੇਣੀ ਹੈ। ਸੋ ਮੈਂ ਉਹਨਾਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਜਿਹੜੇ ਡਿਪੈਂਡੈਂਟ ਨਾਲ ਜਾਣਾ ਚਾਹੁੰਦੇ ਨੇ, ਚਾਹੇ ਉਹ ਬੱਚਾ, ਚਾਹੇ ਹਸਬੈਂਡ ਹੈ, ਚਾਹੇ ਵਾਈਫ ਹੈ, ਮੇਨ ਐਪਲੀਕੈਂਟ ਦੀ ਇੰਟਰਵਿਊ ਇੰਗਲਿਸ਼ 'ਚ ਹੋਏਗੀ। ਜਿਹੜਾ ਉਹਨਾਂ ਦੇ ਡਿਪੈਂਡੈਂਟ ਨੇ, ਉਹਨਾਂ ਦੀ ਇੰਟਰਵਿਊ ਪੰਜਾਬੀ ਜਾਂ ਹਿੰਦੀ ਵਿੱਚ ਜਾਂ ਕਿਸੇ ਵੀ ਲੈਂਗੁਏਜ ਹੋਰ ਵਿੱਚ ਉਹ ਉੱਥੇ ਦੇ ਸਕਦੇ ਨੇ। ਸੋ ਇੰਗਲਿਸ਼ ਕੰਪਲਸਰੀ ਨਹੀਂ ਹੈ F2 visa dependent ਲਈ।
ਯਾਨੀ ਜੇ ਮੇਰੇ ਵਰਗਾ ਕੋਈ ਜਾਵੇ ਵੀ ਕਵੇ ਮੈਂ ਤਾਂ ਪੰਜਾਬੀ 'ਚ ਹੀ ਇੰਟਰਵਿਊ ਦੇਣੀ ਹੈ, ਤਾਂ ਮੰਨ ਜਾਣਗੇ?
ਜੀ ਬਿਲਕੁਲ, ਜੇ ਤੁਸੀਂ ਡਿਪੈਂਡੈਂਟ ਹੋ ਤਾਂ ਬਿਲਕੁਲ ਮੰਨਣ ਦੀ ਲੋੜ ਹੀ ਨਹੀਂ ਜੀ। ਬਾਈ ਡਿਫਾਲਟ ਲਾਅ ਹੈਗਾ ਕਿ ਡਿਪੈਂਡੈਂਟ ਨੇ ਉੱਥੇ ਪੰਜਾਬੀ ਜਾਂ ਹਿੰਦੀ ਵਿੱਚ ਆਪਸ਼ਨ ਹੈਗੀ ਹੈ, ਤੁਸੀਂ ਟਰਾਂਸਲੇਟਰ ਉੱਥੇ ਲੈ ਸਕਦੇ ਹੋ।
ਪਰ ਸਾਡੇ ਵਾਲੇ ਤਾਂ ਡਰੀ ਜਾਂਦੇ, ਕਹਿੰਦੇ ਇੰਟਰਵਿਊ ਮੇਰੇ ਪਾਰਟਨਰ ਦੀ ਕਲੀਅਰ ਹੋ ਗਈ, ਮੇਰੀ ਪਤਾ ਨਹੀਂ ਹੋਣੀ ਹੈ ਕਿ ਨਹੀਂ।
ਨਹੀਂ, ਇੱਦਾਂ ਕੁਝ ਨਹੀਂ ਹੁੰਦਾ ਜੀ। ਜੇ ਤੁਹਾਡੀ ਪਾਰਟਨਰ ਦੀ ਕਲੀਅਰ ਹੋ ਗਈ ਹੈ ਤੇ ਤੁਹਾਡੀ ਵੀ ਕਲੀਅਰ ਹੋਏਗੀ।
ਆਪਾਂ ਵੀਜ਼ਿਆਂ ਦਾ ਤਾਂ ਬਾਰ-ਬਾਰ ਜ਼ਿਕਰ ਕਰੀ ਜਾ ਰਹੇ ਹਾਂ, ਪਰ ਬੱਚਿਆਂ ਦੇ ਮਨ ਦੇ ਵਿੱਚ ਹੁਣ ਇਹ ਸਵਾਲ ਖੜਾ ਹੋ ਜਾਣਾ ਹੈ ਵੀ ਕਿਸ ਮੰਥ ਦੇ ਇਨਟੇਕ ਦੇ ਵਿੱਚ ਅਸੀਂ ਜਾ ਸਕਦੇ ਹਾਂ, ਕਿੰਨੀ ਜਲਦੀ ਤੋਂ ਜਲਦੀ ਅਸੀਂ ਅਮਰੀਕਾ ਪਹੁੰਚੀਏ, ਉਹ ਥੋੜਾ ਡਿਟੇਲ ਦੇ ਵਿੱਚ ਜਾਣਕਾਰੀ ਦਿਓ।
ਜਿਹੜੇ ਤੇ ਬੱਚੇ ਜਨਵਰੀ ਇਨਟੇਕ ਲਈ ਜਾਣਾ ਚਾਹੁੰਦੇ ਸੀ, ਦੇਖੋ ਇਨਟੇਕ ਤਾਂ ਆਲਮੋਸਟ ਕਲੋਜ਼ ਹੋ ਚੁੱਕਿਆ, ਬਟ ਕੁਝ ਯੂਨੀਵਰਸਿਟੀਜ਼ ਵਿੱਚ ਸੀਟਾਂ ਹਜੇ ਰਹਿ ਗਈਆਂ ਨੇ। ਸੋ ਜਨਵਰੀ ਇਨਟੇਕ, ਮਾਰਚ ਇਨਟੇਕ, ਮਈ ਇਨਟੇਕ, ਸੋ ਤਿੰਨੇ ਇਨਟੇਕ ਹਾਲੇ ਅਵੇਲੇਬਲ ਨੇ। ਸਮਾਂ ਨਾ ਗਵਾਓ ਤੇ ਜਿੰਨੀ ਛੇਤੀ ਅਪਲਾਈ ਕਰ ਸਕਦੇ ਹੋ ਕਰ ਲਓ। ਐਂਡ ਵਨ ਮੋਰ ਥਿੰਗ, ਕਈ ਬੱਚਿਆਂ ਨੂੰ ਲੱਗਦਾ ਹੈ ਕਿ ਮੇਰੀ ਮਾਰਚ ਇਨਟੇਕ ਦੀ ਜਾਂ ਮੇਰੀ ਮਈ ਇਨਟੇਕ ਦੀ I-20 ਆ ਜਾਏਗੀ ਤੇ ਮੇਰਾ ਇਨਟੇਕ ਲੇਟ ਹੋ ਜਾਣਾ। ਨਹੀਂ, USA government ਨੇ ਜਦੋਂ ਤੁਸੀਂ US embassy 'ਚ ਇੰਟਰਵਿਊ ਦੇਣੀ ਹੈ, ਜਦੋਂ ਤੁਹਾਡਾ ਵੀਜ਼ਾ ਗ੍ਰਾਂਟ ਹੋ ਜਾਣਾ, ਤੁਹਾਡਾ ਵੀਜ਼ਾ ਉਸੇ ਦਿਨ ਤੋਂ ਗ੍ਰਾਂਟ ਹੋ ਜਾਣਾ ਜਿਹੜੇ ਦਿਨ ਤੁਸੀਂ ਇੰਟਰਵਿਊ ਦਿੱਤੀ ਹੈ। ਸੋ ਇਹ ਮਨ ਦੇ ਵਿੱਚੋਂ ਕੱਢ ਦਿਓ ਕਿ ਮੈਂ ਮਈ ਇਨਟੇਕ 'ਚ ਹੈ ਤੇ ਮੇਰਾ ਮਈ 'ਚ ਹੀ ਜਾ ਕੇ ਵੀਜ਼ਾ ਗ੍ਰਾਂਟ ਹੋਣਾ। ਸਿਰਫ ਉੱਥੇ ਜਾਣ ਲਈ ਸਾਨੂੰ ਅੰਬੈਸੀ ਦੇ ਵਿੱਚ ਇੰਟਰਵਿਊ ਦੇਣ ਦੀ ਲੋੜ ਹੈ। ਜਿੱਦਣ ਤੁਹਾਡੀ ਇੰਟਰਵਿਊ ਕਲੀਅਰ ਹੋ ਗਈ, ਵੀਜ਼ਾ ਤੁਹਾਡਾ ਉਸੇ ਦਿਨ ਤੋਂ ਸ਼ੁਰੂ ਹੋ ਜਾਏਗਾ।
ਚਾਹੇ ਬੱਚੇ ਦੀ ਮਈ ਇਨਟੇਕ ਹੈ, ਜੇ ਮਾਰਚ ਦੇ ਵਿੱਚ ਉਸ ਦੀ ਇੰਟਰਵਿਊ ਕਲੀਅਰ ਹੋ ਜਾਂਦੀ ਹੈ, ਵੀਜ਼ਾ ਮਿਲਦਾ, ਤਾਂ ਬੱਚਾ ਅਪ੍ਰੈਲ ਦੇ ਵਿੱਚ ਜਾ ਸਕਦਾ ਬਾਹਰ?
ਜੀ ਬਿਲਕੁਲ ਜਾ ਸਕਦਾ ਜੀ। ਇਸੇ ਲਈ ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਤੁਸੀਂ ਇਨਟੇਕ ਨਾ ਦੇਖੋ, ਤੁਸੀਂ ਇੰਟਰਵਿਊ ਡੇਟਸ ਦੇਖ ਕੇ ਤੁਸੀਂ ਆਪਣਾ ਵੀਜ਼ਾ ਗ੍ਰਾਂਟ ਕਰਵਾ ਸਕਦੇ ਹੋ।
ਯਾਨੀ ਜੇ ਆਪਾਂ ਸੌਖੇ ਸ਼ਬਦਾਂ ਦੇ ਵਿੱਚ ਕਹੀਏ ਵੀ ਬੱਚਿਆਂ ਦੇ ਕੋਲ ਹੁਣ ਦੋ ਆਪਸ਼ਨਸ ਨੇ ਅਮਰੀਕਾ ਜਾਣ ਦੇ ਤੇ ਬਹੁਤ ਘੱਟ ਸਮੇਂ 'ਚ, ਤੇ ਈਜ਼ੀਲੀ ਇੰਨੇ ਕੁ ਟਾਈਮ ਦੇ ਵਿੱਚ ਇੰਟਰਵਿਊਜ਼ ਵਗੈਰਾ ਕਲੀਅਰ ਹੋ ਜਾਂਦੀ ਤਿਆਰੀ ਕਰਕੇ?
ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ। ਉਹ ਹੁਣ ਇਸ ਟਾਈਮ ਅਪਾਇੰਟਮੈਂਟ ਸਲੋਟਸ ਵੀ ਉਹਨਾਂ ਨੇ ਓਪਨ ਕਰਦੇ ਪਏ ਆ।
ਨਾਲ ਦੀ ਨਾਲ ਅਪਾਇੰਟਮੈਂਟਸ ਵੀ ਮਿਲ ਰਹੀਆਂ ਨੇ ਐਂਡ ਬੱਚਾ ਵੀਜ਼ਾ ਲੈ ਕੇ ਜਾ ਰਿਹਾ। ਐਂਡ 2.5 ਲੱਖ ਵੀਜ਼ਾ ਦਾ ਜਿਹੜਾ ਕੋਟਾ ਹੈ, ਪੂਰੇ ਇੰਡੀਅਨਸ ਲਈ ਹੈ। ਸੋ ਐ ਨਾ ਵੇਖਿਓ ਮੈਂ ਅੱਜ ਨਹੀਂ ਕੱਲ੍ਹ ਜਾਣਾ ਵਾਂ, ਕਿਉਂਕਿ ਇੰਡੀਆ ਸਾਰਾ ਹੀ ਲੱਗਾ ਹੋਇਆ ਹੈ ਇਸ 2.5 ਲੱਖ ਵੀਜ਼ੇ ਲਈ।
ਜੀ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਬੜੀ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ। ਉਮੀਦ ਹੈ ਸਾਡਾ ਇਹ ਪੋਡਕਾਸਟ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਵੇਗਾ, ਕਿਉਂਕਿ ਇਸ ਦੇ ਵਿੱਚ ਅਸੀਂ ਜ਼ਿਕਰ ਕੀਤਾ ਵੀ ਇਸ ਵੇਲੇ ਅਮਰੀਕਾ ਦੇ ਵੱਲੋਂ ਕੀ ਕੀ ਤੁਹਾਡੇ ਲਈ ਆਪਸ਼ਨਸ ਰੱਖੀਆਂ ਜਾ ਰਹੀਆਂ ਨੇ ਤੇ ਇਹ ਸੁਨਹਿਰੀ ਮੌਕਾ ਕਹਿ ਸਕਦੇ ਹਾਂ ਵੀ ਹਜੇ 2024 ਖਤਮ ਹੋਣ ਨੂੰ ਇੱਕ ਮਹੀਨਾ ਪਿਆ ਹੈ ਤੇ 2.5 ਲੱਖ ਵੀਜ਼ਿਆਂ ਦਾ ਜ਼ਿਕਰ ਕਰ ਦਿੱਤਾ ਤੇ 2025 ਦੇ ਵਿੱਚ ਇਹ ਵੀਜ਼ੇ ਜਿਹੜੇ ਆ ਭਾਰਤੀਆਂ ਨੂੰ ਲੈ ਕੇ ਵਧਾਏ ਜਾ ਸਕਦੇ ਨੇ।
Thank you.
ਇਸ ਕਰਕੇ ਸਮਾਂ ਜ਼ਾਇਆ ਨਾ ਕਰੋ, ਸਿੱਧਾ ਟਰਬੋ ਇਮੀਗ੍ਰੇਸ਼ਨ ਨਾਲ ਗੱਲਬਾਤ ਕਰੋ, ਕਿਉਂਕਿ ਬੜਾ ਸੌਖੇ ਢੰਗ ਦੇ ਨਾਲ 5 ਲੱਖ ਦੇ ਵਿੱਚ ਤੁਹਾਨੂੰ ਵੀਜ਼ਾ ਲੈ ਕੇ ਦੇਣਗੇ। ਧੰਨਵਾਦ। ਅਮਰੀਕਾ ਦੇ ਵਿੱਚ।